ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਸ਼ੈੱਡ ਦੇ ਵਿੱਚੋਂ ਕਰਮਾਂ ਵਾਲੀ ਕੱਢ ਲਈ ਬਾਹਰ। ਮਨੀ ਹੋਣੀ ਪਹੁੰਚ ਗਏ ਤੇ ਮੈਂ ਕਿਹਾ ਵੀ ਇਹਦਾ ਨਾਲ ਤਾਂ ਹਿੱਸਾ ਹੁੱਸਾ ਜਿਹੜਾ ਨਾ ਇਹ ਉਤਰ ਜੂਗਾ ਇਹਦੇ ਵਿੱਚ, ਹਨਾ। ਇਹਦਾ ਤਾਂ ਬਾਈ ਲੋੜ ਹੀ ਨਹੀਂ ਹੈਗੀ ਬਾਹਰ। ਜਿਵੇਂ ਮੰਨ ਲਓ ਹੋਰ ਵੀ ਕੰਮ ਕਾਰ ਆ ਨਾ, ਆਪ ਤਸੱਲੀ ਜਿਹੜੀ ਵੀ ਉਹ ਜ਼ਰੂਰੀ ਆ। ਬਾਕੀ ਹੋਰ ਵੀ ਇਹਦੇ ਅਸ਼ਨੇ ਬਸ਼ਨੇ ਜਿਹੜੇ ਹੁੰਦੇ ਆ ਨਾ, ਮਸ਼ੀਨ ਸੁਰਖੀ ਬਿੰਦੀ ਜੀ, ਉਹ ਕੁਛ ਮਨੀ ਵੀ ਕਹਿੰਦਾ ਹੁੰਦਾ ਤਾਂ ਪੁਰਾਣੀ ਦੇ, ਹੈ ਕਿ ਨਹੀਂ ਮਨੀ?
ਹਾਂਜੀ, ਹਾਂਜੀ।
ਫਿਰ ਉਧਰ ਰਾਜੂ ਸਾਡਾ, ਉਹ ਵੀ ਕੱਲ੍ਹ ਨੂੰ ਸੱਦਿਆ ਉਹਨੂੰ ਵੀ ਸਪੈਸ਼ਲ, ਮੈਂ ਆਪਣਾ ਆ ਜਾ, ਫੇਰ ਨਾ ਕੱਲ੍ਹ ਨੂੰ ਕਹੀਂ ਆਹ ਲਾ ਕੇ ਐਂ ਲਾ ਕੇ ਲਿਆਉਣਾ ਦਾ, ਐਂ ਲਾ ਕੇ ਲਿਆਉਣਾ ਦਾ, ਵੀ ਜਿਹੜਾ ਕੁਛ ਲਾਉਣਾ ਹੁਣ ਲਾ ਲਾ। ਠੀਕ ਨੀ ਗੱਲ?
ਸਹੀ ਹੈ, ਸਹੀ ਹੈ।
ਬਾਕੀ ਉਹਦੇ ਫੁੱਲ ਜਿਹੜੇ ਲਾਏ ਤੇ ਕੰਪਨੀ ਵਾਲਿਆਂ ਨੇ, ਲਾਹ ਕੇ ਹੁਣ ਲਿਫਾਫੇ ਦੇ ਵਿੱਚ ਪਾ ਕੇ ਇਹਨੂੰ ਹੁਣ ਜਲ ਪ੍ਰਵਾਹ ਕਰਕੇ ਆਵਾਂਗੇ। ਕਿਉਂ ਆਇਆ ਬਾਈ, ਪਹਿਲਾ ਕਰਮ ਵਾਲਾ ਲੋਹਾ ਹੈ ਨਾ, ਹਾਂਜੀ। ਜਿਹਨੇ ਇੱਥੇ ਤੱਕ ਆਪਾਂ ਆਏ ਆ, ਵੀ ਬੇਕਦਰੀ ਨਹੀਂ ਆਪਾਂ ਬਿਲਕੁਲ ਵੀ ਕਰਨੀ ਉਹਦੀ। ਮਨੀ, ਠੀਕ ਆ ਬਾਈ?
ਮੈਂ ਕਹਿੰਦਾ ਬਾਈ ਨਜ਼ਾਰਾ ਲਿਆਤਾ।
ਹੈਂ?
ਫੁੱਲ ਫੁੱਲ ਨਜ਼ਾਰਾ ਮੈਂ ਕਹਿੰਦਾ ਪੂਰਾ ਕੰਮ ਓਕੇ ਕਰਤਾ ਜੀ।
ਹਾਂ, ਪਸੰਦ ਆ ਹੁਣ? ਮਨੀ ਆ ਗਿਆ, ਇੱਕ ਬੰਦਾ ਲਿਆਇਆ ਆਓ, ਇਹ ਹੈਗਾ ਬਿਨਾਂ ਆਧਾਰ ਕਾਰਡ ਵਾਲਾ।
ਨਾ ਯਾਰ, ਆਏ ਨਾ।
ਹਾਂ, ਇਹ ਤੇਰੇ ਪਿੰਡ ਦਾ ਹੀ ਆ ਮਨੀ?
ਇਹ ਬਾਈ ਆਪਣੇ ਸਹੁਰਿਆਂ ਦੇ ਪਿੰਡ ਦਾ ਵਾ।
ਅੱਛਾ।
ਹਾਂਜੀ।
ਠੀਕ ਆ, ਬਚੀ ਵਾਲਾ ਕੰਮ ਤਾਂ ਨਹੀਂ ਕਰੂ ਇਹ?
ਨਹੀਂ, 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 ਇਹ ਮੁੰਡਾ ਆਪਣੇ ਨਾਲ।
ਨਹੀਂ, ਠੀਕ ਆ, ਮੁੰਡਾ ਸਾਊ।
ਲਾਏ ਹੋਏ ਆ।
ਬਾ ਪੁੱਤ ਰੀਝ ਲਾ ਕੇ ਕੰਮ, ਜਿਹੜਾ ਕੰਮ ਕਰਨਾ ਤਸੱਲੀ ਕਾ ਕਰਨਾ।
ਨਹੀਂ, ਨਹੀਂ, ਆਪਾਂ ਇਹਨੂੰ ਪਹਿਲਾਂ ਦੱਸਤਾ ਸੀ, ਮੈਂ ਕਿਹਾ ਵੀ ਪੈਸੇ ਧੇਲੇ ਦੀ ਪਰਵਾਹ ਨਾ ਮੰਨੀਂ, ਬੰਦਾ ਆਪਣਾ, ਮੈਂ ਕਿਹਾ ਮੈਂ ਪਹਿਲਾਂ ਸੀਜ਼ਨ ਲਾਏ ਹੋਏ ਆ ਬਾਈ ਦੇ।
ਹਾਂ।
ਮੈਂ ਕਿਹਾ ਵੀ ਦਿਲ ਦਾ ਨਹੀਂ ਬੰਦਾ ਮਾੜਾ, ਮਾੜਾ ਮੋਟਾ ਗੁੱਸਾ ਗਿਲਾ ਨਾ ਕਰੀਂ।
ਗੁੱਸਾ ਗਿਲਾ ਤਾਂ ਬਾਈ ਹੁਣ ਕੰਮ ਦੇ ਵਿੱਚ ਹੈ ਨਾ, ਤੁਸੀਂ ਓਹਲੇ ਪਰੇ ਹੋ ਕੇ ਕਰ ਮੈਨੂੰ ਗਾਲਾਂ ਕੱਢ ਲੈਣਗੇ, ਮੈਂ ਤੁਹਾਡੇ ਸਾਹਮਣੇ ਕੱਢ ਦੂੰ ਬਾਈ, ਇੰਨਾ ਹੀ ਫਰਕ ਪਊ। ਹੈ ਕਿ ਨਹੀਂ?
ਗਰਮੀ ਸਰਦੀ ਹੋ
ਨਹੀਂ, ਨਹੀਂ, ਉਹ ਤਾਂ ਹੁਣ ਮਾਲਕ ਵੱਲੋਂ ਬੰਦੇ ਵੀ ਹੋ ਜਾਂਦੇ ਆ, ਮਾਲਕ ਬੰਦਿਆਂ ਵੱਲੋਂ ਵੀ ਹੋ ਜਾਂਦਾ, ਹੈ ਕਿ ਨਹੀਂ?
ਹਾਂਜੀ, ਹਾਂਜੀ, ਹਾਂਜੀ।
ਬਾਈ ਇਹ ਜੀ ਮਾਲਕ ਨੂੰ ਸਾਹਮਣੇ ਨਹੀਂ ਅਗਲਾ ਕਹਿੰਦਾ, ਕੰਬਾਈਨਾਂ ਵਾਲਾ ਮਾਲਕ ਬੰਦੇ ਨੂੰ ਸਾਹਮਣੇ ਮੂੰਹ ਤੇ ਕਹਿ ਦਿੰਦਾ ਜਿਹੜੀ ਗੱਲ ਕਹਿਣੀ, ਬਸ ਆਹ ਇੰਨਾ ਕੁ ਫਰਕ ਹੈਗਾ। ਹੋਰ ਸੁਣਾ?
ਬਸ ਵਧੀਆ ਜੀ।
ਪਰਿਵਾਰ?
ਬਸ ਬਾਬੇ ਦੀ ਕਿਰਪਾ ਜੀ।
ਠੀਕ ਆ, ਠੀਕ ਆ ਮਸ਼ੀਨ?
ਹਾਂਜੀ, ਹਾਂਜੀ, ਨਜ਼ਾਰਾ ਬੰਨ੍ਹਤਾ ਮੈਂ ਕਿਹਾ।
ਹੈਂ?
Top class.
ਨਵੀਂ ਨਵੀਂ ਕਰੀ ਜਾਂਦਾ ਤਾਂ ਬਾਈ, ਨਵੀਂ, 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 ਆ ਚੱਕ ਫੇਰ ਨਵੀਂ। ਹੈਂ?
ਹੋਰ।
ਤੇਰੇ ਦਿਲ ਦੀ ਤਮੰਨਾ ਪੂਰੀ ਕਰਤੀ।
ਆਪਣੇ ਮਨ ਦੀ ਤਮੰਨਾ ਪੂਰੀ ਕਰਤੀ ਵੀ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਆਪਾਂ ਲੈ ਲੈਣੀ ਆ। ਬਾਈ ਨਾ ਬੰਦੇ ਸਾਡੇ ਕੋਲੇ ਹੋਰ ਵੀ ਸੀਗੇ, ਗੱਲਾਂ ਕਰਦੇ ਸੀ, ਪਰ ਜਿਹੜੀ ਗੱਲ ਬਾਈ ਦੇ ਜ਼ਬਾਨੋਂ
ਨਹੀਂ, ਨਹੀਂ, ਆਪਾਂ ਤੈਨੂੰ ਕਿਹਾ ਤਾਂ ਵੀ ਮਿੱਤਰਾ ਨਵੀਂ ਲੈ ਕੇ ਜਾਵਾਂਗੇ ਐਤਕੀਂ।
ਹਾਂਜੀ, ਹਾਂਜੀ।
ਚਲ ਬਾਕੀ ਇਹ ਮਾਲਕ ਦੀ ਕਿਰਪਾ ਚਾਹੀਦੀ ਹੈ ਕਿ ਨਹੀਂ? ਠੀਕ ਆ, ਆਹ ਹਾਰ ਤਾਂ ਪਾ ਦੀਂ ਪੁੱਤ ਓਏ, ਹਾਰ ਨਾ ਤਾਰੀਂ। ਹਾਰ ਤਾਂ ਲੱਗਿਆ ਰਹਿਣ ਦੇ, ਆਹ ਵੀ ਲੱਗਿਆ ਰਹਿਣ ਦੇ ਮੂਹਰੇ ਫੁੱਲ ਵੀ। ਇਹ ਤਾਂ ਕੰਪਨੀ ਵਾਲਿਆਂ ਨੇ ਲਾ ਕੇ ਦਿੱਤੇ ਤੇ ਬਾਈ ਇਹ ਨਵੇਂ ਸਾਲ ਕਰਕੇ। ਹਾਂ, ਹੁਣ ਆਪਾਂ ਕੱਲ੍ਹ ਨੂੰ ਬਣਾ ਇਹੀ ਘੱਟ ਲਾਉਣੀ ਆ, ਕਿਤੇ ਫੋਰ ਵੀਲ ਲਾ ਲੈਣਾ ਇਹਦਾ।
ਠੀਕ ਹੈ ਜੀ।
ਠੀਕ ਆ, ਲਾ ਕੇ ਇਹਨੂੰ ਐਨ ਵਧੀਆ ਕੱਪੜੇ ਜਿੱਥੇ ਇਹਦੇ ਮਿੱਟੀ ਘੱਟਾ ਨਾ ਕਿਤੇ ਖਰਾਬ ਨਾ ਹੋਵੇ ਬਸ। ਉਹ ਹਿਸਾਬ ਆਪਾਂ ਉਹ ਸ਼ੈੱਡ ਦੇ ਵਿੱਚ ਨਾ ਕਿਤੇ ਇਹ ਬਣੀ ਹਾਂ, ਕਿਤੇ ਸਾਈਡ ਜੀ ਤੇ ਲਾ ਕੇ ਨਾ, ਵੀ ਖਰਾਬ ਵੀ ਨਾ ਹੋਵੇ। ਇਹ ਤਾਂ ਲੋੜ ਹੀ ਨਹੀਂ ਹੈਗੀ ਉੱਥੇ ਮੱਕੀ ਦੇ ਵਿੱਚ।
ਮੱਕੀ 'ਚ ਲੋੜ ਪੈਣੀ ਆ।
ਹਾਂ, ਮੱਕੀ ਦੇ ਵਿੱਚ ਲੋੜ ਪਊਗੀ।
ਉਹ ਇੱਧਰ ਹੀ ਲੋੜ ਪੈਣੀ, ਉੱਧਰ ਤਾਂ ਲੋੜ ਪੈਣੀ ਨਹੀਂ।
ਹੈਂ?
ਇਹ ਤਾਂ ਉੱਧਰ ਤਾਂ ਲੋੜ ਪੈਣੀ ਨਹੀਂ, ਇੱਧਰ ਹੀ ਲੋੜ ਪੈਣੀ ਮੱਕੀ 'ਚ।
ਹਾਂ, ਇੱਧਰ ਹੀ ਲੋੜ ਪਊਗੀ।
ਕਿਉਂਕਿ ਉੱਧਰ ਤਾਂ ਸੁੱਕਾ ਹੀ ਹੁੰਦਾ ਕੰਮ।
ਹਾਂ।
ਉੱਧਰ ਦਾ ਡੰਡੇ ਵਾਲਾ ਕੋਈ ਮਤਲਬ ਹੀ ਨਹੀਂ।
ਹਾਂ, ਬਾਕੀ ਆਹ ਨਟ ਨੁਟ ਜੇ ਵੀ ਦੇਖਣਾ ਮੈਨੂੰ, ਆਹ ਗੈਪ ਜਿਹਾ ਲੱਗਦਾ ਉਰੇ ਆ ਦੇਖਣ। ਨਹੀਂ, ਇਹਨੂੰ ਉਰੇ ਟਾਂਕਾ ਲਵਾ ਦਾਂਗੇ, ਗਲੇਡ ਲਵਾ ਦਾਂਗੇ ਇੱਥੇ ਵੀ। ਆਹ ਕੰਮ ਵਧੀਆ ਕਰਤਾ ਕਰਤਾਰ ਕੰਪਨੀ ਨੇ। ਗਰਾਰੀ ਆ ਨਾ ਜਿਹੜੀ, ਹੁਣ ਇਹ ਅੱਗੇ ਕਿਆ ਹੁੰਦਾ ਨਾ, ਫਿਕਸ ਗਰਾਰੀ ਹੁੰਦੀ ਸੀ। ਹੁਣ ਇਹ ਗਰਾਰੀ ਜੇ ਖਰਾਬ ਵੀ ਹੁੰਦੀ ਆ ਨਾ, ਵੀ ਨਾਬ ਓਰੀਜਨਲ ਰਹਿ ਜੂਗੀ, ਜਿਹੜੀ ਉੱਪਰਲੀ ਗਰਾਰੀ ਆ ਉਹ ਬਦਲ ਸਕਦੇ ਆ ਆਪਾਂ, ਦੰਦੇ ਬਦਲ ਸਕਦੇ ਆ। ਇਹ ਵੀ ਮਨੀ ਮੈਨੂੰ ਨਟ ਹੱਥ ਮਾਰਨਾ ਸਾਰੀ ਮਸ਼ੀਨ ਨੂੰ ਆ, ਚੰਗਾ। ਹਾਂ, ਕੱਲ੍ਹ ਨੂੰ ਮੈਂ ਵੀ ਤੁਹਾਡੇ ਕੋਲੇ ਆ। ਹਾਂ, ਆਪਾਂ ਐਨ ਪੂਰੀ ਤਸੱਲੀ ਇਹਦੀ ਕਰਾਉਣੀ ਆ ਹੁਣ। ਇਹ ਤਾਂ ਹੁਣ ਆਪ ਕਰਨਾ ਪੈਣਾ ਇੰਨਾ ਕੁ ਤਾਂ ਹੈ ਕਿ ਨਹੀਂ ਉਹਨਾਂ ਨੇ। ਹਾਂ, ਕੰਪਨੀਆਂ ਨੂੰ ਫਿਰ ਬਾਅਦ ਚ ਅਗਲੇ ਕੰਪਨੀਆਂ ਨੂੰ ਕਹੀ ਜਾਂਦੇ ਜੀ ਕੰਪਨੀ ਦੀ ਮਸ਼ੀਨ ਚੱਲੀ ਨਹੀਂ। ਆ ਵੀ ਵਧੀਆ ਸਿਸਟਮ ਆ, ਚੱਕਰ ਘੱਟ ਵੱਧ ਕਰਨੇ ਵਾਲਾ ਹਨਾ, ਜਿਵੇਂ ਉਹਦੀ ਬੈਲਟ ਬਦਲਦੇ ਆਪਾਂ ਦੂਈ ਦੀ। ਨਹੀਂ, ਚੈਨਾਂ ਵੀ ਬਾਈ ਹੈਵੀ, ਚੈਨ ਵੀ ਬਹੁਤ ਹੈਵੀ ਪਾਤੀ। ਹਾਂ ਹਾਂ, ਨਹੀਂ, ਚੈਨ ਵੀ ਬਹੁਤ ਹੈਵੀ ਪਾਤੀ। ਬਾਕੀ ਇਹਦਾ ਵੀ ਰਹਿੰਦਾ ਹਜੇ ਪ੍ਰੋਜੈਕਟ ਆ, ਅੱਧਾ ਹੀ ਆ ਹਜੇ ਆ ਤਾਂ। ਇਹ ਤਾਂ ਹਜੇ ਇੱਕ ਹੋਰ ਪੈਣੇ ਆ ਇੱਥੇ।
ਠੀਕ ਆ ਬਾਈ।
ਉਹ ਪਿਆ ਗੱਡੀ 'ਚ ਕੱਪ ਜਿਹਾ, ਉਹ ਬਣਵਾ ਕੇ ਲਿਆਉਣੇ ਪੈਣੇ ਆ। ਉਹਦਾ ਅੱਧੇ ਹੀ ਆ ਹਜੇ, ਉਹ ਰਹਿੰਦਾ ਹਜੇ, ਉਹ ਵੀ ਪਾਉਣੇ ਆ। ਇਹ ਹਿਲਦਾ ਇੱਕ ਮਨੀ ਆ ਦੇਖ, ਇਹਦਾ ਵੀ ਕੱਲ੍ਹ ਨੂੰ ਕਰਨਾ ਇਲਾਜ, ਤੈਨੂੰ ਦੱਸੂਗਾ। ਛਿੰਮਾ ਆਉਣੀ ਇਹਦੇ ਵਿੱਚ, ਆਹ ਹਿਲਦਾ ਨਾ ਜਿਹੜਾ ਦੇਖ ਆਹ।
ਹਾਂਜੀ।
ਇਹਦੇ ਵਿੱਚ ਛਿੰਮਾ ਆਉਣੀ, ਉਹਦੇ ਅੰਦਰਲੇ ਸਾਈਜ਼ ਹਿਲਦਾ ਬੈਰਿੰਗ ਦਾ, ਉਹ ਦੇਖ।
ਠੀਕ ਹੈ ਜੀ।
ਹਾਂ।
ਇਹ ਮੈਂ ਗੁੱਲੀਆਂ ਤੇ ਲਾਇਆ ਹੋਇਆ ਨਾ ਬਈ।
ਹਾਂ ਜੀ। ਲਿਆ, ਤੂੰ ਦੱਸਿਆ ਤਾਂ ਹੈ ਨਹੀਂ ਤੈਂ।
ਬਾਈ ਰੱਖ ਗਿਆ ਯਾਰ, ਵੀਡੀਓ ਬਣਾਉਂਦੇ।
ਅੱਛਾ। ਕਿਆ ਬੰਨ੍ਹਣ ਚੱਲ ਗਿਆ ਤਾ? ਹੈਂ ਕਾਲੂ? ਕਿਆ ਬੰਨ੍ਹਣ ਜੇ ਕਾਲੂ ਤੁਸੀਂ ਵੀ ਕੱਢ ਲਓ ਹੁਣ।
ਕੱਢਾਂਗੇ, ਕੱਢਾਂਗੇ।
ਹੈਂ?
ਕੱਢਾਂਗੇ, ਅਸੀਂ ਕਿਹੜਾ ਐਮਪੀ ਲੈ ਕੇ ਜਾਣੀ ਆ।
ਹਾਂ, ਪਰ ਤੁਸੀਂ ਤਾਂ ਲੋਕਲ ਵਾਲੇ ਹੀ ਆ ਨਾ। ਇਹ ਤਾਂ ਸਾਰੀ ਲਾਈਨ ਲੋਕਲ ਵਾਲੀ ਓ ਖੜੀ ਆ। ਆਹ ਖੜੀ ਆ ਕਰਤਾਰੋ, ਉਹ ਪ੍ਰੀਤ ਪੀਲੀ ਇੱਧਰ ਵਿਚਾਲੇ 2002 ਮਾਡਲ। ਇਹ ਮਸ਼ੀਨ ਤੇ ਬਾਈ ਦੇਸੀ ਤੇ ਜਦ ਮੈਂ ਸ਼ੁਰੂਆਤ ਕਰੀ ਦੀ ਆ ਨਾ ਸਵਰਾਜ ਤੋਂ, ਤਾਂ ਗੱਬੇ ਵਾਲੀ ਮਸ਼ੀਨ ਤੇ ਕਰੀ ਦੀ। ਅੱਜ ਵੀ ਇਹ ਨਵੀਂ ਦੇ ਉੱਤੇ ਨੂੰ ਗੇੜਾ ਦਿੰਦੀ ਆ ਇਹ। ਬਹੁਤ ਵਾਹੀ ਆ ਕਾਲੂ ਇਹ।
ਬਹੁਤ ਵਾਹੀ ਆ।
ਹਾਂ, ਬਹੁਤ ਚਲਾਈ ਆ ਮੈਂ ਇਹਦੇ ਪਰ ਲਿਆ ਤਾਂ ਪੂਰਨ ਬਾਈ ਮੈਨੂੰ।
ਇਹਦੇ ਪਰ ਤੇ ਲਿਆ ਤਾ, ਘਰ ਤੇ ਲਿਆ ਤੈਨੂੰ ਜਾ ਕੇ।
ਹਾਂ, ਮੈਂ ਆਉਂਦਾ ਨਹੀਂ ਤਾਂ ਮੈਂ ਕਿਹਾ ਯਾਰ ਨਹੀਂ ਦੇਸੀ ਮਸ਼ੀਨ ਆ, ਮੈਂ ਸਵਰਾਜ ਚਲਾਉਂਦਾ, ਮੈਂ ਕਿਹਾ ਮੇਰੇ ਤੇ ਨਹੀਂ ਚੱਲਣੀ। ਪਰ ਇਹ ਮਸ਼ੀਨ ਨੇ ਮੈਨੂੰ ਦੇਸੀ ਦਾ ਰਾਹ ਪਾਇਆ ਤਾ। ਸਮਾਂ ਤਾਂ ਯਾਰ ਉਹ ਵੀ ਦੇਖ ਲਾ ਨਾ, ਜਦ ਤੇ ਬਾਅਦ ਤਾਂ ਵੀ ਤਿੰਨ, ਦੋ ਹੋ, ਤਿੰਨ ਆ ਗਈਆਂ ਨੇ ਹੋਰ ਨਾ, ਦੋ ਹੀ ਆ ਨਾ। ਹਾਂ, ਆਹ ਪੀਲੀ, ਉਹਦੇ ਬਾਅਦ ਪੀਲੀ ਆਈ ਤੀ, ਇਹ ਤੀ ਯਾਰ ਮੈਂ ਆਇਆ ਤਾ ਨਾ, ਫਿਰ ਉਹ ਪੀਲੀ ਆ ਗਈ, ਉਹਦੇ ਬਾਅਦ ਫਿਰ ਆਹ ਆ ਗਈ, ਹੁਣ ਉਹ ਆ ਗਈ। ਹੁਣ ਮੈਨੂੰ ਲੱਗਦਾ ਵੀ ਆਹ ਜਗ੍ਹਾ ਖਾਲੀ ਜੀ ਆ ਟਰਾਲੇ ਵਾਲੀ।
ਐਤਕੀਂ ਰੱਬ ਕਿਰਪਾ ਕਰੂਗਾ।
ਹੈਂ?
ਕਿਰਪਾ ਕਰੂਗਾ।
ਛੇਤੀ ਹੋ ਜਾਣੀ। ਹੈਂ?
ਉਹ ਮਹਾਂ ਲਾ ਦਿੰਦੇ ਫੋਰ ਵੀਲ ਜਾ, ਇਹਦੇ ਕਿਆ ਕਰਾਉਣਾ ਹੈ ਕਿ ਨਹੀਂ? ਹਾਂ, ਹੁਣ ਤੂੰ ਜਿਵੇਂ ਸੁੱਖਾ ਬਾਈ ਕਹਿੰਦਾ ਰਿਮ ਦਾ ਨਾਲ ਉਹ ਬੜੇ ਚੱਕੇ ਦਾ ਨਟ ਗਿਰ ਗਿਆ ਇੱਕ ਕਿਤੇ ਆਉਂਦੇ ਆਉਂਦੇ ਉਦਣ। ਮੈਂ ਤਾਂ ਹੀ ਨਹੀਂ ਬੁਲਾਇਆ, ਮੈਂ ਕਿਹਾ ਇੱਕ ਵਾਰ ਤਸੱਲੀ ਕਰ ਲਈਏ ਆਪਣੀ, ਹੈ ਕਿ ਨਹੀਂ? ਫਿਰ ਐਵੇਂ ਆਪਾਂ ਨੇ ਤਾਂ ਵਾਟ ਵੀ ਲੰਬੀ ਜਾਣਾ, ਚੱਲ ਹੁਣ ਤਾਂ 60-70 ਕਿਲੋਮੀਟਰ, 50 ਕਿਲੋਮੀਟਰ ਆਈ ਆ। ਫਿਰ ਐਂ ਵੀ ਨਟ ਨੋਟ ਬਾਈ ਗਿਰ ਜਾਂਦੇ ਆ, ਬਾਅਦ ਚ ਫਿਰ ਸਮਾਨ ਵਿੰਗਾ ਟੇਢਾ ਹੁਣ ਐਂ ਵੀ ਇੱਥੇ ਆਪਣੀ ਤਸੱਲੀ ਹੋ ਜਾਊਗੀ ਵੀ ਐਨ ਫਿਰ ਨੀਚੇ ਰਹੂਗੀ। ਬਾਕੀ ਆ ਜਿਹੜਾ ਜੰਗਲ ਆ ਜਾ, ਇਹ ਮੇਰੀ ਸਲਾਹ ਹੈ ਵੀ ਉਹ ਉੱਪਰ ਤੱਕਰ ਇਹਨੂੰ ਉਹਦੇ ਬਰਾਬਰ ਉੱਥੇ ਤੱਕਰ, ਇੱਧਰ ਉੱਥੇ ਤੱਕਰ ਬਣਵਾ ਦਈਏ। ਜਿਹੜੀ ਯੂਰੀਏ ਦੀਆਂ ਬਾਲਟੀਆਂ ਵੀ ਇੱਥੇ ਕਵਰ ਕਰ ਲਿਆ ਕਰੀਏ। ਇਹਦੇ ਵਿੱਚ 10 ਬਾਲਟੀਆਂ ਆ ਜਾ ਕਰਨੀਆਂ, ਨਾ ਲਾਉਣੇ ਦੀ ਲੋੜ, ਨਾ ਚੜਾਉਣੇ ਦੀ ਲੋੜ, ਵੀ ਇੱਥੇ ਉਹਨੂੰ ਰੱਖ ਲਿਆ ਕਰੀਏ। ਬਾਕੀ ਜੇ ਆਉਣਗੇ ਬੰਦੇ, SMS ਵਾਲਿਆਂ ਨੇ ਆਉਣਾ ਕਾਲੂ, ਹਜੇ GPS ਵੀ ਲਾਉਣਾ ਉਹਨਾਂ ਨੇ।
ਆਉਣਾ ਬਾਈ ਉਹਨਾਂ ਨੇ।
ਤੇਰੇ ਵਾਲਾ ਵੀ ਅਧੂਰਾ ਹੀ ਪਿਆ ਜੀ। ਉਹ ਆਉਣਗੇ, ਇੱਕ ਅੱਧੇ ਦਿਨ ਚ ਆਉਣਗੇ। ਉਹਨੇ ਉੱਥੇ ਗਏ ਹੋਏ ਆ ਆਪਣੇ ਰਾਜਸਥਾਨ ਚ ਗਏ ਹੋਏ ਆ।
ਰਾਜਸਥਾਨ ਚ ਗਏ। ਵੀਡੀਓ ਪਾਈ ਸੀ।
ਹਾਂ, ਉਹਨਾਂ ਨੇ ਆ ਜਾਣਾ।
ਲਾਤਾ ਬਾਈ ਉਹਨਾਂ ਨੇ ਸੀਟ ਦੇ ਮਗਰ ਜਿਹੜਾ।
ਉਹ ਤਾਂ ਬਾਈ ਦਿਮਾਗ ਹੈ ਇਹਦਾ।
ਠੀਕ।
ਜਿਵੇਂ ਹਾਂ, ਯੂਰੀਏ ਵਾਲਾ ਇੰਜਣ ਆ ਨਾ ਇਹਦਾ।
ਉਹ ਸੈਂਸਰ ਆ।
ਸਾਰਾ ਸੈੱਟ ਦਿਮਾਗ ਇਹਦਾ ਉਹ ਆ। ਜੇ ਮੰਨ ਲਾ ਕੋਈ ਗੱਲਬਾਤ ਹੁੰਦੀ ਆ, ਉਹ ਦੂਏ ਇੰਜਣ ਥੋੜੀ ਆ ਇਹ। ਜਿਵੇਂ ਉਹ ਦੂਆ ਆਪਾਂ ਨੇ ਗਰਮ ਹੋ ਗਿਆ ਤਾਂ ਆਪਣਾ, ਇਹਨੇ ਗਰਮ ਥੋੜੀ ਹੋਣਾ, ਤਾਂ ਬਾਈ ਨਹੀਂ ਬੰਦ ਹੋ ਜਾਣਾ ਗਰਮ ਹੋਣ ਤੇ।
ਇਹ ਸੈਂਸਰ ਹੀ ਬਹੁਤ।
ਹਾਂ, ECG ਆ, ਪਤਾ ਨਹੀਂ ਕਿਆ ਕਹਿੰਦੇ ਹੁੰਦੇ ਉਹ, ECR ਪਤਾ ਨਹੀਂ ਇਹੋ ਜਿਹਾ ਕੋਈ ਕਹਿੰਦੇ ਹੁੰਦੇ ਆ, ਉਹ ਲੱਗਿਆ ਹੋਇਆ ਜਿਹੜਾ ਕਵਰ ਕਰਨਾ, ਉਹ ਵੀ ਆਪਾਂ ਮੈਂ ਲਿਆਉਂਗਾ ਲੈਦਰ ਦਾ ਕਵਰ ਬਣਾ ਕੇ। ਕੱਲ੍ਹ ਨੂੰ ਸੀਟ ਦਾ ਕਵਰ ਵੀ ਲਿਆਉਂਗਾ। ਕੱਲ੍ਹ ਉੱਥੇ ਲਿਆਉਣਾ ਤੁਸੀਂ ਵੀ, ਉੱਥੇ ਬਣਾਉਂਦੇ ਆ, ਮਾਛੀਵਾੜੇ ਬਣਾਉਂਦਾ ਬੰਦਾ, ਕਹਿੰਦੇ ਇੱਕ ਬਹੁਤ ਵਧੀਆ।
ਹਾਂ ਹਾਂ, ਨਵੇਂ ਸ਼ਹਿਰ ਬਣਾਉਂਦਾ ਕਿ ਨਵੇਂ?
ਨਾ ਨਾ, ਮਾਛੀਵਾੜੇ ਬਣਾਉਂਦਾ, ਮੈਂ ਵੀ ਕੱਲ੍ਹ ਨੂੰ ਲਿਆਉਣਾ ਉੱਥੇ ਤੇ। ਵਧੀਆ ਹੈਗਾ ਉਹ, ਨਾਲੇ ਤਾਂ ਮੂਹਰੇ ਜਿੱਪਾਂ ਜੁੱਪਾਂ ਲਾਉਂਦਾ, ਬੈਗ ਬੂਗ ਲਾ, ਸਾਈਡਾਂ ਤੇ ਵੀ ਕਹਿੰਦੇ ਉਹ ਖਾਲੀ ਜਗ੍ਹਾ ਨਹੀਂ ਰਹਿਣ ਦਿੰਦਾ।
ਨਹੀਂ, ਜਿੱਪਾਂ ਤਾਂ ਆਪਣੇ
ਹੈਂ?
ਮੇਰੇ ਵਾਲੀ ਤੇ ਵੀ ਲਿਆਇਓ।
ਦੋ ਤੇ ਵੀ ਲਿਆਉਣਾ, ਉਹ ਤਾਂ ਪਹਿਲਾਂ ਲਿਆਉਣਾ ਉਹਨੂੰ ਤਾਂ ਯਾਰ।
ਨਹੀਂ ਬਈ, ਮੇਰੇ ਵਾਲੀ ਬਾਅਦ ਕਿਲੋ ਘਾਟ ਨਹੀਂ ਕੱਢਣੀ ਮੈਂ।
ਇਹਨੂੰ ਬਾਅਦ ਚ ਆਊ, ਉਹਨੂੰ ਪਹਿਲਾਂ ਆਊ।
ਹਾਂ ਹਾਂ, ਮੇਰੀ ਤਾਂ ਅਸਲ ਤਾਂ ਮੇਰੀ ਉਹੀ ਆ।
ਨਹੀਂ ਨਹੀਂ, ਆ ਵੀ ਉਹਨੂੰ ਲਾਉਣੇ ਆ ਆਪਾਂ, ਆ ਵੀ ਜੁਗਾੜ ਲਾਉਣਾ ਆਪਾਂ ਉਹਨੂੰ। ਹਾਂ, ਉਹ ਤਾਂ ਬਾਈ ਪਹਿਲਾਂ ਹੈ।
ਦਿੱਤਾ ਬਾਈ ਮਸ਼ੀਨ ਨੇ ਸਾਡਾ।
ਹਾਂ, ਨਹੀਂ ਲਾਉਣਾ ਉਹਨੂੰ, ਆ ਵੀ ਲਾਣੇ ਫੰਗ ਜੇ ਵੀ ਉਹਨੂੰ ਵੀ, ਸਪਿੰਦਰ ਜੇ, ਉਹਨੂੰ ਵਧੀਆ ਬਣਾ ਕੇ ਲਾਵਾਂਗੇ। ਹੋਰ ਫੇਰ ਆੜੀ?
ਬਸ ਵਧੀਆ ਜੀ।
ਆਧਾਰ ਕਾਰਡ ਖੋ ਗਿਆ ਹੈ?
ਹਾਂ, ਆਧਾਰ ਕਾਰਡ ਖੋ ਗਿਆ ਜੀ, ਕੀ ਦੱਸੀਏ ਜੀ।
ਕਿੰਨੇ ਸੀਜ਼ਨ ਲਾਏ ਪਹਿਲਾਂ ਮਸ਼ੀਨ ਤੇ?
ਮੈਂ ਲਾਈ ਦਿੱਤੇ ਜੀ 7-8 ਸੀਜ਼ਨ ਜੀ।
ਅੱਛਾ।
ਹਾਂਜੀ।
ਕਿੰਨੇ ਗੇਅਰ ਹੁੰਦੇ ਮਸ਼ੀਨ ਦੇ?
ਮਸ਼ੀਨ ਦਾ ਜੀ ਹੁਣ ਨਵੇਂ ਮਾਡਲ ਹੀ, ਹੁਣ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ ਹੁਣ।
ਇਹ
ਤਾਂ ਚਾਰ ਹੀ ਹੁੰਦੇ ਜੀ, ਹੁਣ ਨਵੇਂ ਮਾਡਲ ਆਏ ਜੀ, ਹੁਣ ਤੁਹਾਨੂੰ ਪਤਾ ਹੁਣ ਵੱਧ ਵੀ ਦੇ ਦਿੱਤੇ।
ਠੀਕ ਆ, ਠੀਕ ਆ।
ਹਾਂਜੀ।
ਉਹ ਠੀਕ ਆ?
ਹਾਂਜੀ, ਬਸ ਵਧੀਆ ਜੀ।
ਚਲੋ ਫਿਰ ਚਾਹ ਪੀ ਲਓ, ਅੱਜ ਜੇ ਰੈਸਟ ਕਰਨੀ ਆ ਕਰ ਲਓ, ਨਹੀਂ ਤਾਂ ਫਿਰ ਆਹ ਹਿੱਸਾ ਤਾਰ ਮੈਂ ਚਾਬੀਆਂ ਪੰਨੇ ਤੁਹਾਨੂੰ ਲਿਆ ਦਿੰਦਾ। ਹਿੱਸਾ ਖੋਲ ਕੇ ਇਹਦਾ ਸਾਈਡ ਤੇ ਲਾ ਦੇਣਾ ਬਾਜੀ ਉੱਥੇ, ਚੰਗਾ? ਠੀਕ ਆ ਬਾਈ। ਹਾਂ, ਪੱਤੀਆਂ ਪੁੱਤੀਆਂ ਪੁੱਤ ਸਾਂਭ ਕੇ, ਚੰਗਾ।
ਬਸ ਠੀਕ ਆ ਬਾਈ।
ਬਾਸਕਟ
ਕਰ ਦੇਣੀ ਆ ਬਾਈ ਨਾਲ ਦੀ ਨਾਲ ਹੀ।
ਹਾਂ, ਨਹੀਂ ਇਹਦਾ ਆਹ ਚੁਗਾਠਾ ਜਿਹਾ ਤਾਂ ਲੱਗ ਗਿਆ ਇਹਦਾ ਥੱਲੇ ਵਾਲਾ।
ਠੀਕ ਆ ਬਾਈ।
ਇਹ ਆਪਾਂ ਘਰੇ ਹੀ ਭੇਜ ਦੇਣਾ।
ਨਾ ਨਾ, ਇੱਥੇ ਹੀ, ਇੱਥੇ ਹੀ। ਘਰਾਂ ਵੀ ਬਾਈ ਜਗ੍ਹਾ ਰੱਖਣ ਨੂੰ ਬਹੁਤ ਸਮਾਨ, ਉੱਥੇ ਸ਼ਾਫਟਾਂ ਸ਼ੂਫਟਾਂ ਹੀ ਬਹੁਤ ਪਈਆਂ ਇਹ ਤਾਂ ਇਹਦੀਆਂ। ਟੂਲ ਟਾਲ ਪਿਆ ਸਾਰਾ ਹਜੇ। ਆਹ ਨਾਲੇ ਰਹਿਣ ਦੇਣਾ ਇੱਕਣੇ।
ਐਂ ਕਈ ਵਾਰੀ ਕੋਈ ਰਹਿਣ ਦੀ ਮਨੀ ਇਹਨੂੰ।
ਕਿਹੜਾ?
ਇਹਨੂੰ ਥ੍ਰੈਸ਼ਰ ਨੂੰ ਵੀ। ਵੱਢਣੀ ਤਾਂ ਆਪਾਂ ਕਣਕ ਆ।
ਵੱਢਣੀ ਕਣਕ। ਕਣਕ ਵੱਢ ਕੇ ਮੱਕੀ ਦਾ ਆਪਾਂ ਇੱਥੇ ਲਾਉਣਾ ਫਿਰ।
ਪਰ ਐਂ ਕਈ ਵਾਰ ਝੋਨੇ ਝੂਨੇ ਦਾ ਲੋਟ ਆ ਜਾਂਦਾ ਹੁੰਦਾ, ਨਾ ਪਲਾਨ ਬਣਿਆ ਇੱਧਰ ਦਾ।
ਇਹ ਤਾਂ ਹੈ ਬਈ। ਫੇਰ ਨਹੀਂ ਇੱਧਰ ਨੂੰ ਫੇਰ ਭੱਜ ਜੇ ਫਿਰ।
ਧਨੀਆ ਵੱਢਣਾ ਪੈ ਜਾਵੇ ਕਿਤੇ, ਮਸਲਾ ਹੀ ਅੜ ਜਾਵੇ। ਕਈ ਏਰੀਏ ਦੇ ਵਿੱਚ ਨਾ ਧਨੀਏ ਨੇ ਝੋਨੇ ਵਾਲਾ ਥ੍ਰੈਸ਼ਰ ਪਾਉਂਦੇ ਆ। ਚੱਲ ਟੰਗਿਆ ਰਹਿਣ ਦਿੰਦੇ ਨਾਲੇ। ਇਹਦਾ ਕਿਹੜਾ ਬੋਝ ਆ ਉੱਪਰ, ਹੈ ਕਿ ਨਹੀਂ? ਪੱਤੀਆਂ ਮਜ਼ਬੂਤ ਆ, ਜੁਗਾੜ ਵਧੀਆ ਕਰਿਆ ਹੋਇਆ ਕੰਪਨੀਆਂ ਨੇ, ਕਿਤੇ ਹਿਲਦਾ। ਆਹ ਸ਼ਾਫਟ ਤੇਰੀ ਬਹੁਤ ਮੋਟੀ ਕਰਤੀ ਫੀਡਰ ਵਾਲੀ ਉਹਨਾਂ ਨੇ, ਜਿਹੜੀ ਆਪਣੀ ਟੁੱਟਦੀ ਸੀ ਇਹ। ਇਹ ਤਾਂ ਇਹੋ ਜਿਹੀ ਕਰਤੀ, ਬਾਂਹ ਵਰਗੀ, ਗੁੱਟ ਵਰਗੀ ਮੋਟੀ। ਇਹ ਸਾਡੀ ਦਸ਼ਮੇਸ਼ ਨੇ ਬਹੁਤ ਤੋੜੀਆਂ, ਦੋ ਤਿੰਨ ਤੋੜੀਆਂ ਐਤਕੀ। ਪਤਾ ਨਹੀਂ ਤਾਂ ਬਾਅਦ ਚ ਦੇਖ ਲੈ ਟੁੱਟੀ ਨਹੀਂ ਹੈ ਨਾ।
ਉਹ ਭਾਜੀ ਪਤਾ ਗੱਲ ਕੀ ਸੀ, ਜਿਹੜੀ ਆਪਾਂ ਸ਼ਾਫਟਾਂ ਪਾਈਆਂ ਨਾ ਆਪਣੇ ਨਾਲ ਦੇ।
ਮੈਨੂੰ ਲੱਗਦਾ ਉਹ ਮਸ਼ੀਨ ਦੇ ਨਾਲੇ ਆਈਆਂ ਤੇ ਮੈਨੂੰ ਲੱਗਦਾ ਵੀ ਉਹਦੇ ਸਾਈਜ਼ ਸੂਜ ਬਣੇ ਹੋਏ ਹੋਣੇ ਆ। ਉਹਦੇ ਸਾਈਜ਼ ਸੂਜ ਬਣੇ ਹੋਏ ਹੋਣੇ ਆ ਨਾ, ਤਾਂ ਹੀ ਟੁੱਟੀ ਗਏ ਆ ਇੰਨੀਆਂ ਸ਼ਾਫਟ। ਮੈਂ ਤਾਂ ਹੈਰਾਨ ਰਹਿ ਗਿਆ।
ਨਵੀਂ ਪਾਈ ਸੀ।
ਮੁੜ ਕੇ ਉਹ ਹਿੱਲੀ ਨਹੀਂ।
ਹਿੱਲੀ ਨਹੀਂ ਉਹ।
ਹਾਂ, ਉਹ ਨਹੀਂ ਹਿੱਲੀ ਹੈਗੀ। ਉਹਦਾ ਵੀ ਥੋੜ੍ਹੀ ਛੋਟੀ ਆ ਸ਼ਾਫਟ, ਆਪਾਂ ਉਹ ਐਤਕੀ ਦੇਖਣਾ ਉਹਦਾ ਵੀ ਜੇ ਮਿਲਦੀ ਵੀ ਨਾ ਕੋਈ ਹੋਰ, ਗਾਹਾਂ ਤੱਕ ਲੰਬੀ ਤਾਰ। ਹਾਂ, ਇੱਥੇ ਤੇ ਲਿਜਾਵਾਂਗੇ ਸਮਾਨ ਉਹਦਾ।
ਕਰਾਂਗੇ, ਉੱਥੇ ਤਾਂ ਮਹਿੰਗਾ ਬਹੁਤ।
ਬਾਕੀ ਕਈ ਬਾਈ ਕਹਿੰਦੇ ਬਾਈ ਚਾਰ ਚੈਨਾਂ ਦਾ ਕੀ ਫਾਇਦਾ ਹੈ? ਇਹਦਾ ਫਾਇਦਾ ਬਾਈ ਐਂ ਆ ਨਾ, ਜਦੋਂ ਮੰਨ ਲਓ ਸੀਜ਼ਨ ਦੇ ਵਿੱਚ ਮੱਕੀ ਦੇ ਵਿੱਚ ਚੱਲਦੀ ਆ ਮਸ਼ੀਨ, ਪੱਥਰ ਪੁੱਥਰ ਆ ਜਾਵੇ ਤਾਂ ਮਤਲਬ ਨਹੀਂ ਹੈਗਾ ਵੀ ਫੱਟੀ ਵਿੰਗੀ ਹੋ ਜਾਵੇ। ਹੁਣ ਆਪਣੇ ਦੇਖ ਲਾ ਦੂਈਆਂ ਫੱਟੀਆਂ ਮੈਂ ਕਈ ਵਾਰ ਬਦਲੀਆਂ ਮੱਕੀ 'ਚ। ਹੈਂ?
ਨਵੀਆਂ ਪਾਈਆਂ ਸੀ।
ਨਵੀਂ ਸਾਰੀਆਂ ਫੱਟੀਆਂ ਨਵੀਆਂ ਪਾਈਆਂ ਨੇ ਆਪਾਂ ਵਿੱਚ ਜੇ ਨੂੰ ਆ ਕੇ ਉਹਦੀਆਂ ਕਿੰਨੀਆਂ ਵਿੰਗੀਆਂ ਹੁੰਦੀਆਂ ਤੀਆਂ, ਇਹ ਥੋੜ੍ਹੀ ਵਿੰਗੀਆਂ ਹੋਣੀਆਂ। ਉਹਦੇ ਨਾਲ ਤਾਂ ਇਹ ਉਹ ਫੱਟੀ ਹੁੰਦੀ ਆ, ਇੱਕ ਦੋ ਫੱਟੀਆਂ ਲਾਮ ਜ਼ਿਆਦਾ ਤਾਂ ਕਰਕੇ ਵਿੰਗੀ ਹੋ ਜਾਂਦੀ ਆ।
ਇਹ ਮੰਨ ਕੇ ਫੁੱਟ ਬਾਈ ਫੁੱਟ ਦੀ ਹੋਊ ਨਾ ਬਾਈ?
ਨਹੀਂ, ਜ਼ਿਆਦਾ ਹੋਊਗੀ, 1.5 ਫੁੱਟ ਦੀ ਹੋਊਗੀ। 51 ਇੰਚ ਦਾ ਫੀਡਰ ਹੁੰਦਾ ਇਹ, ਤਿੰਨ ਫੱਟੀਆਂ, ਪਰ ਤਿੰਨ ਵੀ ਇਹ ਪੂਰੀਆਂ ਨਹੀਂ ਨਾ, ਉਹਦੇ ਉੱਪਰ ਚੜ੍ਹਾ ਕੇ ਜਾਣਾ ਇੱਕ ਦੂਜੇ ਹਾਂ, ਹੋਊਗੀ 1.5 ਕੁ ਫੁੱਟ ਦਾ ਗੇੜ ਹੋਊਗਾ।
ਇੰਨਾ ਚੜ੍ਹਾਅ ਵੀ ਆ, ਨਹੀਂ, ਫੁੱਟ ਫੁੱਟ ਦਾ ਹੀ ਹੋਊ ਬਾਈ ਗੇੜ। ਫੁੱਟ ਫੁੱਟ ਦਾ ਹੀ ਹੋਊਗਾ, ਆਹ ਦੇਖੋ।
ਆਹ ਉੱਪਰ ਚੜ੍ਹਾਏ ਦੇ ਬਿਨਾਂ ਫੁੱਟ ਦਾ ਹੋਊਗਾ।
ਹਾਂ, ਇੰਨਾ ਇੰਨਾ ਚੜ੍ਹਾਅ ਆ ਗਿਆ।
ਆਹ ਫੁੱਟ ਦਾ, ਨਹੀਂ, ਫੁੱਟ ਹਾਂ, ਇੰਨਾ ਹੀ, ਆਹ ਚੜ੍ਹਾਓ ਤੇ ਬਿਨਾਂ ਫੁੱਟ ਦਾ ਰਹਿ ਗਿਆ।
ਫੁੱਟ ਹੀ ਰਹਿ ਗਿਆ ਬਾਈ ਮਗਰ। ਹਾਂ, ਆਹ ਫੁੱਟ ਹੀ ਰਹਿ ਗਿਆ।
ਚੱਲ, ਜਿਹੜਾ ਹੈਗਾ ਠੀਕ ਹੈ, ਠੀਕ ਆ। ਹਜੇ ਮਕੈਨੀਕਲ ਵੀ ਲਿਆਉਣਾ ਹੈ। ਇੱਧਰ ਜੈਕ ਏ ਪਾ ਦਈਏ ਕਿ ਮਕੈਨੀਕਲ ਪਾ ਦਈਏ? ਮੈਂ ਤਾਂ ਕਹਿੰਦਾ ਜੈਕ ਏ ਪਾ ਦਈਏ ਇੱਧਰ ਵੀ। ਡਬਲ ਜੈਕ ਪੈਂਦਾ ਨਾ ਇਹਦੇ, ਉਹਦੇ ਮਕੈਨੀਕਲ ਉਹ ਬਣਿਆ ਹੋਇਆ ਸਾਂਚਾ, ਇੱਧਰ ਵੀ ਬਣਿਆ ਹੋਇਆ।
ਮਕੈਨੀਕਲ ਹੀ ਪਾ ਦਾਂਗੇ।
ਹੈਂ?
ਮਕੈਨੀਕਲ ਹੀ ਪਾ ਦਾਂਗੇ।
ਡਬਲ ਪਾ ਦਈਏ ਨਾ, ਜਿਵੇਂ ਮੱਕੀ ਵਾਲਾ, ਮੈਂ ਤਾਂ ਕਹਿੰਦਾ ਉਹ ਵੀ ਪਾ ਦਈਏ ਦੂਆ ਹੀ।
ਜੈਕ ਹੀ?
ਹੋਰ।
ਜੈਕ ਪਾ ਦਾਂਗੇ।
ਹੈਂ?
ਨਾ, ਮਕੈਨੀਕਲ ਹੀ ਸਹੀ ਆ ਬਾਈ।
ਮਕੈਨੀਕਲ ਸਹੀ ਆ। ਚਲ ਉਹੀ ਪਾ ਲਾਂਗੇ ਫਿਰ। ਖੁੱਲ੍ਹ ਗਿਆ?
ਹਾਂਜੀ।
ਨਹੀਂ, ਕਰਤਾ ਕੰਮ ਉਹੀ। ਇਹ ਸਾਲਾ ਹਿਲਦਾ ਨਹੀਂ, ਬਹੁਤ ਭਾਰੀ ਆ।
ਉਹੀ ਤਾਂ ਗੱਲ ਆ, ਰੁਪਈਏ ਵੀ ਲੱਗਿਆ ਫਿਰ ਦੱਸਣਾ ਹੀ ਆ ਹੁਣ।
ਚੱਲ।
ਖੱਬਾ ਰੁਪਈਆਂ ਦਾ ਲੱਗਿਆ।
ਨਹੀਂ, ਭਾਰੀ ਹੈ ਇਹ। ਇੱਥੇ ਹੀ ਇਹਨੂੰ ਲਾ ਦੇਣਾ ਉਰੀ ਇਹਨੂੰ, ਆਹ ਲੇਜ਼ਰ ਦੇ ਨਾਲ ਨੂੰ ਇੱਥੇ ਹੀ।
ਹਾਂਜੀ, ਹਾਂਜੀ।
ਉਹਨਾਂ ਨੇ ਬੈੱਡ ਲਾਉਣਾ ਫਿਰ ਜਦੋਂ ਟਰਾਲੀ ਦਾ ਪਰਾਂ ਧੱਕ ਦਾਂਗੇ ਫਿਰ। ਉੱਪਰ ਚੜ੍ਹਨਾ ਨਹੀਂ, ਭਾਰਾ ਨਹੀਂ ਤਾਂ ਉੱਪਰ ਛੱਤੀ ਚੜ੍ਹਾਉਣ ਦੇ ਉੱਪਰ।
ਉੱਪਰ ਪੜਛੱਤੀ ਸੁੱਟਣੀ ਆ।
ਇੰਨਾ ਭਾਰਾ ਵੀ ਨਹੀਂ ਹੈਗਾ ਇਹ।
ਨਹੀਂ ਭਾਜੀ, ਪੜਛੱਤੀ ਤੇ ਖੜਨਾ ਹੀ ਨਹੀਂ।
ਹੈਂ?
ਨਹੀਂ, ਪੜਛੱਤੀ ਤੇ ਨਹੀਂ।
ਇੰਨਾ ਭਾਰਾ ਵੀ ਨਹੀਂ ਹੈਗਾ ਯਾਰ।
3 ਇੰਚੀ ਪੜਛੱਤੀ ਆ ਘੱਟ।
ਹੈਂ?
3 ਇੰਚੀ।
ਲੈਂਟਰ ਵੀ ਤਾਂ ਇੰਨਾ ਹੀ ਹੁੰਦਾ, 3 ਇੰਚੀ ਕਿੰਨਾ ਵਜਨ ਚੜ੍ਹਦਾ ਲੈਂਟਰ ਤੇ?
5 ਇੰਚੀ ਲੈਂਟਰ।
ਨਾ, 3 ਇੰਚੀ ਤੇ ਸ਼ੁਰੂ ਕਰ ਦਿੰਦੇ ਲੋਕ ਪਾਉਣਾ।
ਨਿਹਾਲ ਹੋਣੀ ਠੀਕ ਆ ਭਾਜੀ?
ਹਾਂ, ਵਧੀਆ, ਵਧੀਆ ਨਾ, ਸਭ ਵਧੀਆ।
ਇੱਕ ਨਿਹਾਲ ਸੀ, ਦੂਜੇ ਦਾ ਨਾਂ ਕੀ ਸੀਗਾ?
ਗੁਰਜੋਤ।
ਗੁਰਜੋਤ।
ਬੱਜੀ ਕਿਆ ਕਰ, ਖੁੱਲਿਆ ਨਹੀਂ?
ਖੁੱਲ ਗਿਆ ਜੀ, ਖੁੱਲ ਗਿਆ ਭਾਜੀ।
ਮੈਂ ਪਿੰਨਾਂ ਕੱਢ ਕੇ ਪਰਾਂ ਨੂੰ ਧੱਕ ਲਾ, ਪਿੰਨਾਂ ਕੱਢ ਕੇ ਨਿਕਲਣੀ ਐ ਇਹ।
ਹਾਂਜੀ। ਆਹ ਇੱਧਰਲੀ ਕੱਢਤੀ ਬਾਈ।
ਬਸ, ਬਸ, ਠੀਕ ਆ, ਨਟ ਵਿੱਚੇ ਲਾ ਦੀਂ ਫਿਰ।
ਠੀਕ ਆ ਬਾਈ।
ਲਿਆਂਦੇ ਆ ਮੈਂ ਮੇਰੇ ਝੰਡੇ ਝੁੰਡੇ ਲਿਆਂਦੇ ਆ, ਮੈਂ ਉੱਥੇ ਲਾਉਣੀ ਆ। ਲਿਆ ਕੇ ਨਾ ਕੱਲ੍ਹ ਨੂੰ, ਕੱਲ੍ਹ ਨੂੰ ਲਾਉਂਗਾ। ਸੀਟ ਕਵਰ ਲਿਆਵਾਂਗੇ ਇੱਕ। ਉਹ ਕਹਿੰਦਾ ਸੀਟ ਲਿਆਇਓ ਬਾਈ ਉਰੇ, ਵਧੀਆ ਬਣਾ ਕੇ ਦਊਂਗਾ ਇਹਨੂੰ ਪੂਰਾ। ਮੈਂ ਕਿਹਾ ਲੈ ਜੂੰਗੇ। ਆ ਇੱਥੇ ਲੱਗਣਾ ਝੰਡੀਆਂ, ਲਾਈਟਾਂ ਕੋ ਲਾਣੀ, ਕਿ ਇੱਧਰ ਲਾਣੀ, ਕਿ ਉੱਧਰ ਲਾਣੀ।
ਮਨੀ ਬਾਈ, ਆਹ ਲਾਇਓ ਮਾੜਾ ਜਿਹਾ।
ਬਾਰ ਲਾਈਟ ਲਿਆਂਦੀ ਤੀ ਇਹਦੇ ਵਾਸਤੇ, ਇੱਕ ਉਹ ਸੈਂਟਰ ਚ ਲਾਉਣ ਨੂੰ ਵੀ ਲਾਵਾਂਗੇ।
ਬਾਹਰ ਨਿਕਲਿਆ, ਬਾਹਰ ਨਿਕਲਿਆ ਓਏ।
ਨਹੀਂ, ਉਹ ਤਾਂ ਥੱਲੇ ਬੈਠਾ ਹੁਣ, ਉਹਦੇ ਤੱਕ ਕਿੱਥੇ ਜਾਣਾ ਨੇ।
ਥੱਲੇ ਆ। ਲਓ ਬਸ।
ਬਸ, ਬਸ। ਗਿਰ ਗਿਆ ਸਟੈਂਡ ਥੱਲੇ?
ਹਾਂਜੀ।
ਹਾਂ, ਖਾਲੀ ਖਾਲੀ ਜੀ ਹੋ ਗਈ ਇਹ ਮਨੀ। ਜਿੱਦਾਂ ਦੀ ਮੈਂ ਕਹਿੰਦਾ ਮਸ਼ੀਨ ਲਿਆਂਦੀ ਆਪਾਂ ਇਹ 4x4 ਮੂਹਰੇ ਟਾਂਕੇ, ਮੈਂ ਕਹਿੰਦਾ ਮੈਨੂੰ ਇੰਨੇ ਬੰਦਿਆਂ ਨੇ ਪੁੱਛਿਆ, ਬਾਈ ਇਹ ਕਾਹਦੇ ਵਾਸਤੇ ਟਾਇਰ ਮੂਹਰੇ ਫੀਟਰ ਨੂੰ ਲਾਤੇ ਹੈ? ਮੈਂ ਕਿਹਾ ਫੀਟਰ ਨੂੰ ਲਾਤੇ ਬਾਈ।
ਭਜਾ ਫੀਡਰ ਆਪੇ ਚੱਲਿਆ।
ਹਾਂ, ਆਹ ਸਟੈਂਡ ਜਿਹਾ ਬਣਾ ਕੇ ਨਾ ਕੰਪਨੀ ਵਾਲਿਆਂ ਨੇ ਘੋੜੀ ਜੀ ਉਹਦੇ ਵਿੱਚ ਇਹ ਫਸਾ ਕੇ ਦਿੱਤੇ ਹੋਏ ਤੇ ਵੀ ਇਹਦੇ ਨਾਲ ਗਿਰਦੇ ਨਹੀਂ ਟਾਇਰ, ਹਨਾ। ਵਧੀਆ, ਇਹ ਵੀ ਵਧੀਆ ਬਣਾ ਹਾ ਗਾਡਰ ਦਾ, ਚੈਨਰ ਜੇ ਦਾ।
ਠੋਸ ਕੰਮ ਕੀਤਾ ਵਾ।
ਹਾਂ, ਵਜਨ ਆ ਬਾਈ, ਐਵੇਂ ਭੱਜੀ ਜਾਂਦੀ ਮਸ਼ੀਨ ਦੇ ਗਿਰ ਜਵੇ ਰਸਤੇ 'ਚ ਫੇਰ। ਇਹ ਤਾਂ ਵੀ ਆਏਂ ਆ ਵੀ, ਹੈਂ?
ਉਹ ਚੇਤੇ ਆਇਆ।
ਆਹੋ, ਆਪਣਾ ਸਕੰਜਾ ਜਿਹਾ ਖਿਣੇ ਗਿਆ ਉਹ ਵਿਚਾਰਾ। ਟਾਇਰ ਰੱਖਣੇ ਵਾਲਾ, ਪੱਤੀਆਂ ਪੁੱਤੀਆਂ ਟੁੱਟ ਗਈਆਂ ਉਹਦੀਆਂ, ਉਹ ਸਿਰੇ ਮਸੀਂ ਪਹੁੰਚਿਆ ਉਦਣ ਉਹ।
ਹਾਂ।
ਨਹੀਂ, ਉਹ ਵੀ ਆਪਾਂ ਨਵਾਂ ਬਣਵਾ ਲਿਆ। ਹਾਂ, ਇਹਦਾ ਨਵਾਂ ਬਣਵਾ ਕੇ ਲੈ ਕੇ ਜਾਣਾ ਸਕੰਜਾ ਮੂਹਰੇ ਉਹ।
ਉਹ ਟੂਲ ਜਿਹਾ ਵੀ ਨਾਲ ਹੀ।
ਨਾਲੇ ਨਾਲੇ ਟੂਲ ਵਿੱਚੇ, ਟਾਇਰ ਵਿੱਚੇ, ਮੋਟਰਸਾਈਕਲ ਵਿੱਚੇ, ਥ੍ਰੈਸ਼ਰ, ਬਾਸਕਟ, ਸਾਰਾ ਕੁਝ ਵਿੱਚੇ ਆ। ਹਾਂ, ਜਿਹੜੀ ਪੁਰਾਣੀ ਮਸ਼ੀਨ ਤੇ ਸਕੰਜਾ ਪਾਇਆ ਤਾ ਬਾਈ, ਉਹਦਾ ਤਾਂ ਸਾਡੇ ਲੂਰ ਕਰਾ ਤੇ ਆਉਂਦੇ ਜਿੱਦਾਂ ਨਾ ਮਸ਼ੀਨ ਖੜੀ ਕਰਕੇ ਆਏ ਆ, ਇੱਧਰ ਤੇ ਪੱਤੀ ਟੁੱਟ ਕੇ ਗਿਰ ਗਈ। ਮਨੀ ਕਹਿੰਦਾ ਲੈ ਵੀ ਸਕੰਜਾ ਗਿਆ, ਪਰ ਇੰਨਾ ਸ਼ੁਕਰ ਕਰ ਵੀ ਪੱਤੀ ਨਾਲੇ ਸਰ ਗਿਆ, ਰੱਸੇ ਰੁੱਸੇ ਨਾਲ ਬੰਨ੍ਹ ਕੇ ਲੈ ਗਿਆ ਟਾਇਰ, ਨਹੀਂ ਖਤਰਾ ਪੂਰਾ ਤਾ ਵੀ ਗਿਰੂਗਾ ਨਾ।
ਪੂਰਾ, ਪੂਰਾ।
ਹਾਂ, ਬਾਕੀ ਹਿੱਸਾ ਲਾਤਾ ਇਹਦਾ ਵੀ ਬਹੁਤ ਹਨਾ ਵੀਰਾਂ ਨੇ, ਕਈਆਂ ਨੇ ਵੀਰਾਂ ਨੇ ਮੈਨੂੰ ਪਿੰਡ ਦੇ ਵੀ ਸਾਡੇ ਜਾਂ ਬਾਹਰ ਦੇ ਵੀ ਆਉਣੇ ਜਾਂ ਨਿਕਲਣ ਦੇਖਣੇ ਵਾਲੇ ਵੀ, ਉਦੋਂ ਹੀ ਪੰਪ ਤੇ ਤੇਲ ਪਾਉਣ ਲੱਗੇ, ਮੈਨੂੰ ਕਹਿੰਦੇ ਬਾਈ ਆਹ ਫੀਡਰ ਨੂੰ ਬੜਾ ਵਧੀਆ ਸਪੋਰਟ ਲਾਤੀ, ਮੱਕੀ ਵਾਲੇ ਕਟਰ 'ਚ ਲੋਡ ਨਹੀਂ ਮੰਨੂਗਾ। ਮੈਂ ਕਿਹਾ ਵੀਰੇ ਉਹਦਾ ਨਹੀਂ ਹੈਗਾ ਇਹ, ਇਹ ਆਪਣੇ ਜਿਹੜਾ ਫੋਰ ਵੀਲ ਆ ਨਾ ਉਹ ਆ ਇਹ। ਇਹ ਐਂ ਮੂਹਰੇ ਟੰਗਿਆ ਹੋਇਆ ਉੱਕਣੇ ਲੱਗਦਾ ਤਾ ਵੀ ਜਿਵੇਂ ਜਾਂ ਭਾਰਾ ਕਟਰ ਕੁਟਰ ਪਾਉਣਾ ਤਾਂ ਉਹਦੇ ਮਗਰ ਇਹ ਨਾ ਟਾਇਰ ਸਪੋਰਟ ਕਰਿਆ ਕਰਨਗੇ। ਸਾਨੂੰ ਵੀ ਅੱਜ ਤੋਂ ਨਾ 5-7 ਸਾਲ ਪਹਿਲਾਂ ਜਦੋਂ ਆਈ ਐ ਤੇ ਫੋਰ ਵੀ ਮੈਨੂੰ ਵੀ ਇਹੀ ਭੁਲੇਖਾ ਤਾ। ਮੈਂ ਕਿਹਾ ਯਾਰ ਮੂਹਰੇ ਟਾਇਰ ਪਤਾ ਨਹੀਂ ਕਾਹਦੇ ਲਾਉਣ ਲੱਗ ਗਏ। MS ਦੀ ਮਸ਼ੀਨ ਦੇਖੀ ਸੀ ਮੈਂ ਕੰਪਨੀ ਦੀ, ਜਾਂ ਨਿਕਲੀ ਸੀ, ਮੈਂ ਉੱਥੇ ਦੇਖਿਆ ਟਾਇਰ ਲੱਗੇ ਹੋਏ, ਮੈਂ ਕਿਹਾ ਯਾਰ ਇਹ ਪਤਾ ਨਹੀਂ ਟਾਇਰ ਜੇ ਕਾਹਦੇ ਲਾਤੇ। ਫਿਰ ਜਦੋਂ ਹੌਲੀ ਹੌਲੀ ਪਤਾ ਲੱਗਿਆ ਫੋਰ ਵੀਲ ਮੂਹਰੇ ਟੰਗ ਕੇ ਦੇਣ ਲੱਗ ਗਏ, ਤਾਂ ਕਰਕੇ ਪਿਛਲੇ ਹਿੱਸੇ ਕਰਕੇ ਫਿਰ ਪਤਾ ਨਹੀਂ ਨਾ ਲੱਗਦਾ ਨਾ ਵੀ ਪਿਛਲਾ ਹਿੱਸਾ ਵੀ ਅਗਲਾ ਕਹਿੰਦਾ ਮੂਹਰੇ ਟਾਇਰ ਇਹ ਵੀ ਲਾਤੇ, ਵਧੀਆ ਲੱਗਦੇ ਤੇ। ਬਾਕੀ ਉਹ ਫਿਟਿੰਗ ਹੀ ਇਹੋ ਜਿਹੀ ਹੁੰਦੀ ਆ, ਮੂਹਰੇ ਟੰਗੇ ਹੋਏ ਨੇ, ਐਂ ਲੱਗਦਾ ਜਿਵੇਂ ਫੀਡਰ ਨੂੰ ਲਾਏ ਹੁੰਦੇ ਆ। ਹਾਂ ਬੱਜੀ।
ਵਾਹ, ਵਧੀਆ ਬਾਈ, ਸਹੀ।
ਵਧੀਆ?
ਹਾਂਜੀ, ਹਾਂਜੀ, ਬਸ।
ਪਿੱਛੇ ਕੱਢ ਲਾ ਫੇਰ ਉੱਥੇ ਹੀ।
ਠੀਕ ਹੈ ਜੀ, ਕੱਢ ਲੈਂਦੇ।
ਹੋਰ?
ਉੱਥੇ ਲਾ ਲੈਂਦੇ ਬਾਈ ਜੀ।
ਕੱਲ੍ਹ ਤੁਹਾਨੂੰ ਮਾੜੀ ਕੰਬਾਈਨ ਲਿਆ ਕੇ ਦਊਂਗਾ। ਠੀਕ ਆ। ਮੈਂ ਬਾਜੀ।
ਮੈਂ ਕਹਿੰਦਾ ਹੁਣ ਤਰੇਲ ਚ ਕਾਹਨੂੰ ਕੱਢਣੀ?
ਰਹਿਣ ਦੇ ਬਈ ਇੱਥੇ ਹੀ। ਹੋਰ ਇੱਥੇ ਹੀ ਰਹਿਣ ਦਿਓ। ਉਹਦੀ ਸ਼ਿਲਡ ਚੱਕੀ ਦਾ, ਉਹ ਸ਼ਿਲਡ ਚੱਕੀ ਦਾ ਉਹ ਮਸ਼ੀਨ ਦੀ। ਮੈਨੂੰ ਆ ਜਿਹੜੀ ਬਲੋਅਰ ਵਾਲੀ ਪੁਲੀ ਆਪਾਂ ਨੂੰ ਨਹੀਂ ਮਿਲੀ ਇਹ। ਆਹ ਤੇ ਲੱਗੀ ਮਨੀ ਪੁਲੀ। ਇਹ ਪੁਲੀ ਆਪਣੇ ਨਹੀਂ ਹੈਗੀ ਹੈ ਨਾ। ਕਹਿਣਾ ਉਹਨਾਂ ਨੂੰ ਵੀ ਯਾਰ ਪੁਲੀ ਦਿਓ ਸਾਨੂੰ ਵੀ।
ਦੋ ਜੁਆਇੰਟ ਪੁਲੀਆਂ।
ਹਾਂ, ਮਤਲਬ ਹਵਾ ਵਧਾਉਣੀ ਆ ਤਾਂ ਇਹ ਉਹਦੇ ਕਰਕੇ ਦੇਤੀ, ਨਾਲੇ ਲੱਗੀ ਵੀ ਸੋਹਣੀ ਲੱਗਦੀ ਆ ਨਾ।
ਹਾਂਜੀ।
ਆਪਣੇ ਹੈ ਨਹੀਂ ਇਹ।
ਆਪਣੇ ਹੈ ਨਹੀਂ।
ਲਵਾਉਣੇ ਆਪਾਂ ਵੀ। ਇਹ ਵੀ ਆਪਣੇ ਤੋਂ ਬਾਅਦ ਹਫ਼ਤਾ ਕੁ ਪਹਿਲਾਂ ਆਈ ਆ ਮਸ਼ੀਨ। ਇਹਨਾਂ ਨੇ ਫੋਰ ਵੀਲ ਨਹੀਂ ਲਵਾਇਆ ਸੁੱਖੇ ਬਾਈ ਉਹਨਾਂ ਨੇ। ਇਹਨਾਂ ਨੇ ਜਿਹੜਾ ਗੇਅਰ ਆ ਨਾ, ਗੇਅਰ ਸ਼ਾਫਟ ਸ਼ੂਫਟ ਆ ਨਾ, ਥੱਲੇ ਪਵਾ ਲਈ ਤੀ ਵੀ। ਬਾਕੀ ਕਹਿੰਦੇ ਪੂਰਨ ਮਿਸਤਰੀ ਆਊਗਾ, ਉਹ ਹਿੱਸਾ ਦੇਖ ਕੇ ਨਾ ਬਾਈ, ਉਹ ਰਿਪੇਅਰ ਪੂਰ ਕਰਕੇ ਆਪ ਲਾਊਗਾ। ਬਾਕੀ ਮਸ਼ੀਨ ਸੇ ਮਾਡਲ ਸੇਮ ਆਪਣੇ ਵਾਲੇ ਨਾਲ ਦਾ ਹੀ ਆ ਬਸ ਵੀ ਜਣੀ।
4 ਹੀ ਇਹਦਾ ਵੀ।
ਹੈਂ?
BS4 ਆ।
ਇਹਦਾ BS4 ਆ। ਇਹਦਾ ਵੀ 4 ਆ। ਲਾ ਦੇ ਸ਼ਿਲਡ ਲਾ ਦੇ। ਇਹਦਾ ਵੀ 4 ਆ। ਆਹ ਉਹਦੇ ਲੱਗਿਆ ਸਟਿੱਕਰ BS4 ਦਾ, ਉਹਦੇ ਲੱਗਿਆ ਇਹਦੇ ਜਾਂ ਔਗਰ ਦੇ ਥੱਲੇ।
ਅੱਛਾ, ਹੋ। ਇੱਕ ਗੱਲ ਆ, ਮਨ ਦੀ ਤਮੰਨਾ ਪੂਰੀ ਹੋ ਗਈ ਸਾਡੀ।
ਹੈਂ?
ਸਾਡੀ ਮਨ ਦੀ ਤਮੰਨਾ ਪੂਰੀ ਹੋ ਗਈ।
ਮਨ ਦੀ ਤਮੰਨਾ ਪੂਰੀ ਹੋ ਗਈ।
ਚੱਲ ਮਹਾਰਾਜ ਕਰਨੇ ਵਾਲਾ, ਆਪਾਂ ਕੌਣ ਆ, ਹੈ ਕਿ ਨਹੀਂ?
ਨਹੀਂ, ਐਵੇਂ ਕਹਿ ਦਈਏ ਬਾਈ ਦੀ ਮਿਹਨਤ ਵੀ।
ਹੁਣ ਹਾਂ, ਸਵੇਰੇ ਹੁਣ ਆਪਾਂ ਇੱਕ ਇਹਦੀ ਸੀਟ ਖੋਲ੍ਹਣੀ ਆ। ਪਹਿਲਾਂ ਤਾਂ ਮੈਨੂੰ ਸੀਟ ਦਿਓ ਖੋਲ੍ਹ ਕੇ, ਰਾਜੂ ਨੇ ਵੀ ਆ ਜਾਣਾ ਸਵੇਰੇ।
ਠੀਕ ਹੈ ਜੀ।
ਠੀਕ ਆ, ਸੀਟ ਇਹਦੇ ਦੋ ਨਟ ਖੋਲ੍ਹ ਕੇ ਮੈਨੂੰ ਸੀਟ ਦੇ, ਮੈਂ ਸੀਟ ਲੈ ਜਾਊਂਗਾ ਉਹਦੇ ਕੋਲ।
ਠੀਕ ਹੈ ਬਾਈ।
ਐਨ ਪੂਰੀ ਬਣਾ ਕੇ ਦਊਗਾ ਬੰਨ੍ਹ ਕੇ ਐਨ। ਠੀਕ ਨੀ? ਆਹ ਵੀ ਹੈਲਪਰ ਸੀਟ ਵੀ ਖੁੱਲ੍ਹ ਜੂਗੀ, ਹੈ ਨਾ ਇਹਦੇ?
ਹਾਂਜੀ, ਖੋਲੇ ਜਾਣੇ ਇਹਦੇ ਨਟ ਹੀ।
ਹਾਂ, ਉਹ ਖੁੱਲ੍ਹ ਜਾਣੀ ਪਿੱਛੇ ਤੇ ਪੱਤੀ। ਹਾਂ, ਇਹਦੇ ਵੀ, ਇਹ ਵੀ ਬਣਵਾ ਕੇ ਲਿਆਉਣੀ ਆ। ਮੈਂ ਬਾਅਦ 'ਚ ਸੀਟਾਂ ਪਾੜ ਜਾਂਦੀਆਂ, ਫੇਰ ਨਹੀਂ ਬਾਈ ਬਣਦੇ ਹੈਗੇ ਵਧੀਆ। ਹੁਣ ਆ ਕੁਛ ਨਹੀਂ, ਕਿਤੇ ਉੱਥੇ 2000 ਲੱਗ ਜੂ, ਕੋਈ ਫਰਕ ਨਹੀਂ ਪੈਂਦਾ।
ਉਹ ਵੀ ਬਈ ਆਪਾਂ ਦੁਕਾਨ ਤੇ ਬਣਾ ਲੈਂਦੇ ਹਾਂ ਮੂਹਰੇ ਜਾਲ ਲਾਉਣ ਵਾਲੇ ਲਾਈਟਾਂ ਦੇ।
ਉਹ ਤਾਂ ਬਣੀਆਂ ਬਣਾਈਆਂ ਮਿਲ ਜਾਂਦੀਆਂ।
ਆਹ ਵੀ ਬਣਾ ਦੇਣੀ ਆਹ ਵੀ ਬਣਾ ਦੇਣੀ ਆ ਬਾਈ ਨੇ।
ਨਹੀਂ, ਇਹ ਤਾਂ ਸੈਂਸਰ ਆ, ਚੱਕਰ ਦੱਸਦਾ,
ਸੈਂਸਰ ਉਹ ਗੇੜੇ ਵਾਲਾ ਹੈਗਾ।
ਆਹੋ।
ਗੇੜਿਆਂ ਵਾਲਾ ਸੈਂਸਰ, ਇਹ ਚੱਕਰ ਦੱਸਦਾ। ਕੰਮ ਤਾਂ ਜੇ ਬਹੁਤ ਆ ਇਹਦਾ, ਇਹ ਤਾਂ ਜਾਲੀ ਲਵਾਉਣੀ ਇੰਜਣ ਤੇ। ਡੀਜ਼ਲ ਟੈਂਕ ਤਾਂ ਤੇਰਾ ਕਰਤਾ ਫੁੱਲ।
ਸਹੀ ਆ ਬਾਈ।
ਇਹਦਾ ਉਬਾਲਾ ਮਰਾਇਆ ਹੋਇਆ ਇਹਦਾ ਪੂਰਾ ਉੱਪਰ ਤੱਕਰ, ਪੂਰਾ ਐਨ ਉੱਪਰ ਤੱਕਰ ਭਰਿਆ ਪਿਆ।
ਬਸ ਠੀਕ ਆ ਬਾਈ।
ਮੈਂ ਕਿਹਾ ਵੀ ਉਹ ਕਸਰ ਨਾ ਰਹਿ ਜਾਵੇ, ਐਮਪੀ ਵਰਦੀ ਕਰਤੀ ਪਹਿਲਾਂ ਹੀ ਇਹ।
ਉਹ ਸਹੀ ਆ ਬਾਈ।
ਬਾਕੀ ਕਾ ਗਰੀਸ ਗਰੂਸ ਵਾਲੀਆਂ ਪਾਈਪਾਂ ਵੀ ਨਹੀਂ ਦੇਖਣੀਆਂ ਨਾ, ਕਿੱਥੇ ਕੋਈ ਨਹੀਂ ਹੈਗੀ।
ਹਾਂਜੀ
ਉਹ ਵੀ ਊਂ ਤਾਂ ਵੈਸੇ ਕੰਪਨੀ ਵਾਲੇ ਸਾਰੀਆਂ ਲਾਤੀਆਂ, ਜਿਵੇਂ ਆਹ ਨਿਪਲ ਲਾਤਾ ਦੇਖ।
ਹੈਗੀ ਆ ਇੱਕ ਦੋ ਜਗ੍ਹਾ ਤੇ ਹੈ।
ਹਾਂ, ਕਿਤੇ ਜਿੱਥੇ ਨਹੀਂ ਹੈਗੀ ਦੱਸੀ ਮੈਨੂੰ।
ਹਾਂਜੀ ਬਈ, ਕੋਈ ਨਾ ਨਿਗਾਹ ਮਾਰ ਲਾਂਗੇ ਆਪਾਂ ਲਾ
ਹਾਂ, ਪਤਾ ਕਿਆ, ਐਂ ਤਾਂ ਲੱਗੀਆਂ ਹੋਈਆਂ ਵੀ ਸਾਰੀ ਜਗ੍ਹਾ, ਪਰ ਕਿਤੇ ਕਿਤੇ ਜਿੱਥੇ ਨਾ ਹੋਈ ਕਿ ਮੈਨੂੰ ਦੱਸਿਓ, ਆਪਾਂ ਲਾ ਲੈਣੀ, ਇੱਥੇ ਹੀ ਲਾ ਲੈਣੀ ਉਹ।
ਹਾਂ ਬਈ, ਐਂ ਤਾਂ ਮੈਂ ਦੇਖੀ। ਠੀਕ ਆ ਬਾਈ।
ਮੇਰੇ ਵਾਲੀ ਰਾਣੀ ਸੁੰਦਰਾਂ ਦਾ ਸੱਚ ਆਪਾਂ ਇਹਦੇ ਵਾਲਾ ਬੈਰਿੰਗ ਲੈ ਕੇ ਜਾਣਾ ਚੰਗਾ ਬਾਈ।
ਜਿਹਦੇ ਵਾਲਾ
ਜੈਕਾ ਦੇ ਵਿੱਚ ਨਹੀਂ ਜਿਹੜਾ ਪੈਂਦਾ
ਉਹਦੇ ਬੈਰਿੰਗ ਨਹੀਂ, ਉਹ ਗੁੱਲੀ ਉਹ ਤਾਂ।
ਗੁੱਲੀ ਕਟਾਈ ਵਾਲੀ। ਨਹੀਂ ਨਹੀਂ, ਆਹ ਜਿਹੜਾ ਬੈਰਿੰਗ ਆ, ਇਹਦੇ ਵਿੱਚ ਬੈਰਿੰਗ ਆ ਨਾ, ਆਹ ਜਿਹੜਾ ਕੜਬੀ ਗੜਬੀ ਆ, ਇਹਦੇ ਬੈਰਿੰਗ ਵਾਲੀ ਇਹ।
ਹਾਂ, ਬੁਸ਼ ਜਿਹਾ ਹੁੰਦਾ ਉਹ ਗੋਲੀ ਜੀ, ਲੈ ਜਾਂਗੇ, ਲੈ ਜਾਂਗੇ।
ਹਾਂ, ਉਹ ਲੈ ਕੇ ਜਾਣਾ। ਹਾਂ, ਉਹ ਟੁੱਟ ਗਿਆ।
ਟੁੱਟ ਗਿਆ, ਗੋਲੀ ਹੁੰਦੀ ਆ ਉਹ ਆਪਾਂ ਉਦੋਂ ਪਿੰਨ ਟੁੱਟ ਗਈ ਨਾ, ਆਪਾਂ ਧੱਕਾ ਕਰਕੇ ਨਟ ਨਹੀਂ ਤਾਂ ਪਾਉਂਦੇ, ਉਹਦੇ ਨਾਲ ਟੁੱਟ ਗਿਆ ਹੁਣ।
ਉਹ ਜਦੋਂ ਮੈਂ ਲਾਈ ਸੀ ਨਾ। ਹਾਂਜੀ,
ਹਜੇ ਤਾਂ ਰਹਿੰਦਾ ਹੈ ਤਾਂ ਲੋਗੋ ਲੂਗੋ ਲਵਾ ਕੇ ਲਾਉਣਾ ਆਪਣੇ ਚੈਨਲ ਦਾ ਪਿੱਛੇ ਇੱਥੇ ਆ।
ਇੱਥੇ ਲਵਾਉਣਾ ਬਈ। ਹਾਂ, ਇੱਥੇ ਇੱਥੇ ਇਹਦੇ ਮਗਰ ਪੂਰਾ, ਇਹਦੇ ਪੂਰਾ ਵਿੱਚ ਲਿਖਾ ਕੇ ਨਾ, ਮਗਰਲੇ ਪਾਸੇ ਚੈਨਲ, ਠੀਕ ਆ, ਚੈਨਲ ਦਾ ਨਾਮ, ਇਧਰਲੇ ਪਾਸੇ YouTube ਦਾ ਲੋਗੋ ਲਵਾ ਦੇਣਾ, ਇਧਰਲੇ ਪਾਸੇ Instagram ਦਾ, ਵਿਚਾਲੇ ਵੇਖੋ।
ਕਿੱਥੇ? ਉਹ ਨਾ ਉਹਦੇ ਵਿੱਚ ਲਵਾਵਾਂਗੇ ਇਹਦੇ ਹਾਂ ਹਾਂ ਹਾਂ, ਲਵਾ ਦਾਂਗੇ, ਲਵਾ ਦਾਂਗੇ।
ਸਹੀ ਹੈ ਨਾ?
ਇੱਥੇ ਉੱਥੇ ਬਣਵਾ, ਨਾਭੇ ਦੱਸਣਾ ਪੈਣਾ ਉਹਨੂੰ, ਜਦੋਂ ਉਹਨੇ ਬਣਾ ਕੇ ਲਾ ਲੈਣਾ।
ਸਹੀ ਆ ਬਾਈ।
ਬਾਕੀ ਮੱਕੀ ਬੀਜਣ ਵਾਲੀ ਮਸ਼ੀਨ ਆ ਨਾ, ਬਸੀ ਗੁੱਜਰਾਂ ਪਿੰਡ 'ਚ ਆ ਗਈ। ਇਹਦੇ ਅੱਜ ਜਿਹੜੇ ਹੈ ਨਾ ਪਲਾਂਟਰ ਦੇ ਮੰਨ ਲਓ ਲੱਗਦੇ ਆ ਬੈੱਡ ਬਣਾਉਣ ਵਾਲੇ ਫਾਲੇ, ਇਹ ਆਪਣੇ ਦਰਸ਼ਨ ਬਾਈ ਆ ਸ਼ਾਹਕੋਟ, ਉਹਨੂੰ ਆਰਡਰ ਦਿੱਤਾ ਤਾਂ ਹਜੇ 5-7 5-4 ਕੁ ਦਿਨ ਹੋਏ ਆ। ਅੱਜ ਜਿਹੜੇ ਫਾਲੇ ਆ ਨਾ ਫਿਟਿੰਗ ਕਰ ਗਿਆ, ਜਿਹੜੇ ਬੈੱਡ ਬਣਾਉਣੇ ਆ ਫਾਲੇ। ਨਹੀਂ ਕੰਪਨੀ ਤਾਂ ਬਈ ਮਸ਼ੀਨ ਹੈ ਸਿੱਧੀ ਪੱਧਰੀ ਜਿਹੀ ਬੀਜਣ ਨੂੰ ਆਉਂਦੀ ਆ ਨਾ। ਇਹ ਫਾਲੇ ਵੀ ਨਵੇਂ ਮਾਡਲ ਦੇ ਲਾ ਗਿਆ, ਜਿਵੇਂ ਰੂਟਾਵੀਟਰ ਦੇ ਪਿੱਛੇ ਨਾ ਪਲੇਟ ਹੁੰਦੀ ਆ ਦਾਬ ਲਾਉਣੇ ਵਾਲੀ, ਬਸ ਸੁਹਾਗੇ ਦੀ ਲੋੜ ਨਹੀਂ ਪੈਂਦੀ। ਇਹ ਮਸ਼ੀਨ ਦੇ ਫਾਲੇ ਵੀ ਉਹ ਲੱਗੇ ਵੀ ਕੋਈ ਦਾਬ ਨਹੀਂ ਹੈ ਨਾ, ਉਹ ਸੱਚੋਂ ਸੌਰੀ, ਕੋਈ ਪੱਤੀ ਨਾਲ ਦਾਬ ਨਹੀਂ ਹੋਣੀ, ਕੁਛ ਨਹੀਂ, ਐਨ ਪੱਧਰੇ ਬੈੱਡ ਕਰੂਗੀ। ਨਵੀਂ ਮਸ਼ੀਨ ਆ, ਪਿੰਡ ਬਸੀ ਗੁੱਜਰਾਂ ਦੇ ਵਿੱਚ ਆ ਗਈ ਮਸ਼ੀਨ ਹੈ। ਜੇ ਕਿਸੇ ਮੇਰੇ ਵੀਰ ਨੇ ਨਾ ਮੱਕੀ ਬਿਜਾਉਣੀ ਆ ਤਾਂ ਮੈਂ ਗਾਹਾਂ ਵਾਲੀ ਵੀਡੀਓ 'ਚ ਨਾ ਨੰਬਰ ਨੰਬਰ ਦੇ ਦੂੰਗਾ ਬਾਈ ਦਾ, ਉਹਦੇ ਨਾਲ ਕਨੈਕਟ ਕਰ ਲਿਓ। ਨਵੀਂ ਬਿਲਕੁਲ ਫਰੈਸ਼ ਮਸ਼ੀਨ ਆ ਲੈਂਡ ਫੋਰਸ ਦੀ। ਆਹ ਫਾਲੇ ਅੱਜ ਲਾ ਕੇ ਗਏ ਆ, ਉਹ ਚੈੱਕ ਕਰਕੇ ਦੇਖੀ ਤੇ ਤਾਂ ਹੀ ਮਿੱਟੀ ਗੱਲ ਲਬੇੜੇ ਬੈੱਡ ਵਧੀਆ ਬਣਾਉਂਦੀ ਆ, ਉਹ ਚੀਜ਼ ਦੇਖੀ ਤੀ, ਬਹੁਤ ਸੋਹਣੇ ਬੈੱਡ ਆ ਜਿਹੜੇ ਬਣਾਏ ਆ ਨਾ। ਬਾਕੀ ਸਿਸਟਮ ਦਾ ਇਹ ਵੀ ਸਾਰਾ ਜਿਹੜਾ ਨਵੇਂ ਸਿਸਟਮ ਨਾਲ ਆ ਗਿਆ। ਜਿਵੇਂ ਇਹਦੇ ਅੱਗੇ ਨਾ ਮਾਰਕੇ ਹੁੰਦੇ ਤੇ ਉਹ ਮਾਰਕੇ ਨਾ ਆਪਾਂ ਨੂੰ ਰੱਸੀ ਹੁੰਦੀ ਤੀ, ਰੱਸੀ ਖਿੱਚਣੀ ਪੈਂਦੀ ਸੀ ਇੱਧਰ ਨੂੰ ਉੱਧਰ ਨੂੰ, ਉੱਧਰਲਾ ਸਿੱਟਣਾ ਤਾਂ ਉੱਧਰ ਨੂੰ ਖਿੱਚਣੀ ਪੈਂਦੀ ਸੀ। ਉਹ ਸਿਸਟਮ ਵੀ ਇਹਦੇ ਵਿੱਚ ਨਾ ਲੈਂਡ ਫੋਰਸ ਦੀ ਕੰਪਨੀ ਨੇ ਬਿਲਕੁਲ ਖਤਮ ਕਰਤਾ। ਆਹ ਡਿਸਟ੍ਰੀਬਿਊਟਰ ਦੇਤਾ। ਆਹ ਮੁੱਕੀ ਹੈ ਜਿਹੜੀ ਨਾ ਆਪਾਂ ਉਹ ਅਟੈਚ ਕਰ ਲੈਣਾ ਟਰੈਕਟਰ ਗੈਲ। ਅਟੈਚ ਕਰਨ ਤੋਂ ਬਾਅਦ ਜਿਹੜਾ ਵੀ ਆਪਾਂ ਨੇ ਜਿੱਧਰ ਨੂੰ ਸਿੱਟਣਾ ਹੈ ਨਾ ਮਾਰਕਰ, ਉੱਧਰ ਨੂੰ ਅੱਗੇ ਕਰਤਾ, ਇੱਧਰਲਾ ਸਿੱਟਤਾ, ਪਰਲੇ ਪਾਸੇ ਤੇ ਸਿੱਟਣਾ ਉਹ ਸਿੱਟਤਾ। ਵੀ ਮਾਰਕਰ ਵੀ ਹੁਣ ਰੱਸੀ ਵਾਲਾ ਕੰਮ ਬਿਲਕੁਲ ਖਤਮ ਕਰਤਾ, ਉਹ ਵੀ ਹਾਈਡ੍ਰੋਲਿਕ ਹੋ ਗਏ। ਬਾਕੀ ਇਹ ਨਾ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਪ੍ਰੈਸ਼ਰ ਆ, ਦਾਣਾ ਦਾਣਾ ਮੱਕੀ ਦਾ ਕੇਰਦੀ ਆ। ਮੇਨ ਗੱਲ ਤਾਂ ਹੁੰਦੀ ਆ ਪੁਆਇੰਟ ਬੈੱਡਾਂ ਦੀ। ਬੈੱਡਾਂ ਜਿਹੜੇ ਇਹਦੇ ਅੱਜ ਸ਼ਾਹਕੋਟ ਮਲਸੀਆਂ ਤੋਂ ਨਾ ਬਜਮਾ ਕਲਾਂ, ਦਰਸ਼ਨ ਤਾਂ ਆਪਣੇ ਬਾਈ ਦਾ ਪਿੰਡ ਆ ਮਿਸਤਰੀ ਦਾ, ਉੱਧਰ ਸ਼ਾਹਕੋਟ ਏਰੀਆ ਸਾਰੇ ਜਾਣਦੇ ਆ ਨਾ। ਵੀ ਸਾਡੇ ਏਰੀਏ ਦੇ ਵਿੱਚ ਵੀ ਅੱਜ ਇੱਥੇ ਘਰਾਂ ਆ ਕੇ ਲਾ ਕੇ ਗਿਆ ਫਾਲੇ ਉਹ। ਬਹੁਤ ਸੋਹਣਾ ਕੰਮ ਜਿਹੜਾ ਕਰਕੇ ਗਿਆ ਅੰਦਰ ਆ ਕੇ, ਬਿਲਕੁਲ ਐਨ ਜ਼ੀਰੋ ਜ਼ੀਰੋ ਬੈਲੈਂਸ ਕਰਕੇ ਗਿਆ ਮਸ਼ੀਨ ਦਾ। ਹਾਂ ਬਾਜੀ, ਫਿਰ ਰੈਸਟ ਕਰਨੀ ਆ ਹੁਣ?
ਹਾਂਜੀ ਬਾਈ, ਰੈਸਟ।
ਸਵੇਰੇ ਸਾਝਰੇ ਲੱਗ ਜੂਗੇ ਹਨਾ?
ਹਾਂਜੀ ਬਾਈ, ਸੁਬਹ ਸਾਝਰੇ ਲੱਗ ਜਾਂਗੇ ਜੀ।
ਕਿਹੜਾ ਪਿੰਡ ਆ ਤੇਰਾ?
ਮੇਰਾ ਜਗਰਾਉਂ ਜੀ।
ਜਗਰਾਉਂ?
ਹਾਂਜੀ ਵੀਰੇ।
ਸ਼ਹਿਰ ਖਾਸ?
ਹਾਂਜੀ, ਸ਼ਹਿਰ ਖਾਸ ਜੀ।
ਠੀਕ ਆ।
ਹਾਂਜੀ ਵੀਰੇ।
ਚੱਲ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਦੂਈ ਤੇ ਜਾ ਕੇ ਝੱਟ ਲਾਉਣੀ ਪੈਣੀ ਆ, ਉਹਦੇ ਥੋੜ੍ਹੇ ਜਿਹੇ ਲੱਗਣਗੇ, ਜੇ ਲੱਗੇ 10-12 ਦਿਨ ਰਿਪੇਅਰ ਤੇ ਹੈ ਨਾ। ਇਹਦੀ ਤਾਂ ਚਲੋ ਕੀ ਰਿਪੇਅਰ ਆ, ਨਵੀਂ ਮਸ਼ੀਨ ਆ। ਬਾਕੀ ਸੈਟਿੰਗ ਇੱਕ ਜ਼ਰੂਰ ਆ ਨਾ ਵੀ ਹਰੇਕ ਮੈਂ ਕੰਬਾਈਨ ਵਾਲੇ ਵੀਰੇ ਨੂੰ ਇਹੀ ਗੱਲ ਕਹੂੰਗਾ, ਕੋਈ ਵੀ ਨਵੀਂ ਮਸ਼ੀਨ ਆ ਨਾ ਲਿਆਉਂਦਾ ਤਾਂ ਇੱਕ ਵਾਰ ਸੈਟਿੰਗ ਆ ਜਿਹੜੀ ਹੈ ਨਾ ਕੰਪਨੀ ਤੇ ਤਾਂ ਦੇਖੋ ਨਗ ਪੂਰੇ ਕਰਨੇ ਹੁੰਦੇ ਆ। ਮੰਨ ਲਓ ਵੀ ਜਿਵੇਂ ਆਹ ਪੁਲੀ ਲਾਉਣੀ, ਆਹ ਲਾਤੀ, ਬਾਕੀ ਸੈਟਿੰਗ ਉਹਨਾਂ ਦੀ ਵੀ ਓਕੇ ਹੁੰਦੀ ਆ ਨਾ। ਜਦੋਂ ਪਿਛਲੇ ਸੀਜ਼ਨ ਦੇ ਵਿੱਚ ਜਿਹੜੀਆਂ ਮਸ਼ੀਨਾਂ ਗਈਆਂ ਉਹਨਾਂ ਦੇ ਵੀ ਇਹੀ ਕੁਛ ਹੋਊਗਾ, ਇਹਦੇ ਵੀ ਹੋਊਗਾ, ਸੈੱਟ ਉਹ ਵੀ ਕਰਕੇ ਦਿੰਦੇ ਆਪਣੇ ਕਹਿੰਦੇ। ਫੇਰ ਵੀ ਆਪਣਾ ਹੱਥ ਪੱਲੇ ਨਾ ਇੱਕ ਵਾਰ ਮਾਰਨ ਦਾ ਬਣਦਾ ਵੀ ਆਪਾਂ ਇੱਕ ਵਾਰ ਜ਼ਰੂਰ ਚੈੱਕ ਕਰੀਏ ਮਸ਼ੀਨ ਨੂੰ। ਜਿਵੇਂ ਹੁਣ ਆਹ ਮਸ਼ੀਨ ਆ ਬਾਈ, ਹੁਣ ਆਪਾਂ ਘੱਟੋ ਘੱਟ ਵੀ ਇਹ 1000 ਕਿਲੋਮੀਟਰ ਜਾਣੀ ਆ। ਕੋਈ ਜਿਵੇਂ ਹੁਣ ਚੱਲਦੀਆਂ ਮਸ਼ੀਨਾਂ ਨਟ ਗਿਰ ਜਾਂਦਾ, ਕੋਈ ਕੁਛ ਗਿਰ ਗਿਆ ਹਨਾ, ਬਾਅਦ ਚ ਅਗਲਾ ਕੰਪਨੀ ਨੂੰ ਕਹੀ ਜਾਂਦਾ ਯਾਰ ਨਟ ਆਹ ਐਂ ਹੋ ਗਿਆ, ਐਂ ਹੋ ਗਿਆ। ਪਰ ਆਪਣਾ ਹੱਥ ਜਿਹੜਾ ਨਾ ਘਰੇ ਆਪ ਮਾਰੋ ਇੱਕ ਵਾਰ। ਬਾਕੀ ਹੁਣ ਅਸੀਂ ਕੱਲ੍ਹ ਨੂੰ ਇਹਦੀ ਤਸੱਲੀ ਕਰਾਂਗੇ, ਨਾਲੇ ਰਾਜੂ ਆ ਜਾਊਗਾ। ਰਾਜੂ ਆਉਣ ਤੋਂ ਬਾਅਦ ਤੇ ਇਹ ਵੀ ਖੋਲਾਂਗੇ, ਇਹਨਾਂ ਦਾ ਵੀ ਕੱਲ੍ਹ ਨੂੰ ਜਿਹੜਾ ਹਿੱਲਣ ਤੇ ਆ ਹਿੱਲਦੇ ਆ ਨਾ, ਇਹ ਵੀ ਹਟਾਵਾਂਗੇ, ਨਾਲੇ ਇਹਨਾਂ ਦਾ ਪ੍ਰੋਸੈਸ ਆ ਜਿਹੜਾ ਇੱਕ ਹੋਰ ਮੂਹਰੇ ਉਹ ਵੀ ਪੂਰਾ ਕਰ ਦਾਂਗੇ। ਉਹਦੇ ਬਾਅਦ ਫਿਰ ਇਹਨੂੰ ਰੈਡੀ ਕਰਕੇ ਨਾ ਖੜ੍ਹੀ ਕਰ ਦਾਂਗੇ। ਇਹਦੇ ਵਿੱਚ ਸਮਾਨ ਸਮੂਨ ਆ ਜਿਹੜਾ ਟੂਲ ਵਗੈਰਾ ਉਹ ਵੀ ਦਿਖਾਊਂਗਾ। ਇੱਕ ਵੀਰੇ ਦਾ ਨਾ ਕਮੈਂਟ ਆਇਆ ਤਾਂ ਇੱਕ ਦਿਨ ਮੈਂ ਪੜ੍ਹਿਆ ਜ਼ਰੂਰ, ਕਹਿੰਦਾ ਬਾਈ ਜੋ ਮਸ਼ੀਨ ਦੇ ਨਾਲ ਸਮਾਨ ਆ ਆਉਂਦਾ ਹਨਾ ਜ਼ਰੂਰ ਦਿਖਾਇਓ। ਉਹ ਵੀ ਦਿਖਾਵਾਂਗੇ ਬਾਈ, ਜਿੱਦਣ ਰੱਖਾਂਗੇ ਨਾ ਉੱਦਣ ਉਹਨੂੰ ਦਿਖਾਵਾਂਗੇ। ਬਾਕੀ ਮਨੀ ਖੁਸ਼ ਆ ਪੂਰਾ ਅੱਜ, ਹੈਂ?
ਪੂਰੇ ਪੂਰੇ।
ਤਸੱਲੀ ਆ?
ਮੈਂ ਕਹਿੰਦਾ ਪੂਰੀ।
ਦੇਂਗਾ ਮੁੱਛਾਂ ਨੂੰ ਵੱਟੇ ਹੁਣ ਉੱਤੇ ਬਹਿ ਕੇ?
ਇਹ ਤਾਂ ਹੁਣੇ ਦਿੰਦਾ।
ਆਪਾਂ ਆਪਣੀ ਮਨ ਦੀ ਰੀਝ ਪੂਰੀ ਹੋ ਗਈ।
ਹੈਂ?
ਆਪਣੇ ਮਨ ਦੀ ਰੀਝ ਪੂਰੀ ਹੋ ਗਈ, ਆਪਾਂ ਕਹੀ ਕਰਤਾਰ ਲੈਣੀ ਆ, ਲੈ ਲਈ।
ਦੇਖ ਲੈ ਫਿਰ। ਤੇ ਲੈਣ ਵਾਲਾ ਤਾਂ ਵਾਹਿਗੁਰੂ ਆ, ਹੈ ਕਿ ਨਹੀਂ? ਆਪਾਂ ਕੌਣ ਆ?
ਕਹਦੇ ਵੀ ਬਾਈ ਨੂੰ ਮੈਂ ਕਿਹਾ ਸੀ, ਬਾਈ, ਮੈਂ ਕਿਹਾ ਲੈਣੀ ਤਾਂ ਆਪਾਂ ਕਰਤਾਰ ਹੀ ਲੈਣੀ।
ਮੈਂ ਤਾਂ ਤੈਨੂੰ ਦੱਸਿਆ ਨਹੀਂ ਵੀ ਸੁਪਨਾ ਤਾਂ ਇਹਦਾ ਹੀ ਦਾ। ਹਾਂ, ਜਿੱਦਣ ਦੇ ਕੰਮਾਂ ਕਾਰਾਂ ਦੇ ਵਿੱਚ ਪਏ ਆ ਕੰਬਾਈਨ ਦੇ, ਬਸ ਆ ਪੰਜ ਛੇ ਅੱਖਰਾਂ ਦਾ ਦੀਵਾਨੇ ਤੇ, ਇਹ ਵੀ ਮਾਲਕ ਨੇ ਰੀਝ ਪੂਰੀ ਕਰਤੀ ਵੀ ਇਹ ਕਦੋਂ ਆਊਗੀ। ਬਾਕੀ ਕਹਿੰਦੇ ਮਿਹਨਤ ਨਾ ਬੰਦਾ ਕਰੇ ਡਟ ਕੇ, ਤਾਂ ਰੀਝ ਤਾਂ ਕੋਈ ਇਹੋ ਜਿਹੀ ਹੈ ਨਹੀਂ ਜਿਹੜੀ ਨਾ ਪੂਰੀ ਹੁੰਦੀ ਹੋਵੇ, ਹੈ ਕਿ ਨਹੀਂ ਮਨੀ? ਬਾਕੀ ਆ ਜਾਣਾ ਰਿਸ਼ਤੇਦਾਰ ਨੇ ਮੇਰੇ ਨੇ ਕੱਲ੍ਹ ਨੂੰ, ਰਾਜੂ ਨੇ, ਮੈਂ ਕਿਹਾ ਉਹਨੂੰ ਵੀ ਬਾਅਦ ਚ ਵੀ ਕਹਿੰਦਾ ਹੁੰਦਾ ਬਾਈ ਆ ਜੀਜੇ ਐਂ ਨਹੀਂ ਤਾਂ ਐਂ ਕਰਨਾ, ਤਾਂ ਐਂ ਤਾਂ ਐਂ ਕਰਨਾ, ਤਾਂ ਮੈਂ ਕਿਹਾ ਸੱਦੇ ਲਿਆ ਮੈਂ ਕਿਹਾ ਤੂੰ ਵੀ ਆਪਣੇ ਮਨ ਦੀ ਰੀਝ ਪੂਰੀ ਕਰ ਲਾ ਕੱਲ੍ਹ ਨੂੰ ਆ ਕੇ, ਇਹ ਨਾ ਕਹੀਂ ਵੀ ਆਹ ਲਾ ਗਿਆ ਨਹੀਂ ਮਸ਼ੀਨ ਤੇ, ਹੈ ਕਿ ਨਹੀਂ?
ਹਾਂਜੀ, ਹਾਂਜੀ।
ਹਾਂ, ਬਾਕੀ ਥੋੜ੍ਹਾ ਇੰਜਣ ਦਾ ਜਾਣੀ ਉਹਨੇ BS4 ਉਹਨੇ ਚਲਾਇਆ ਹੋਇਆ। ਥੋੜ੍ਹਾ ਜਿਹਾ ਇਹਦਾ ਐਂ ਦੂਏ ਇੰਜਣ ਨਾਲੋਂ ਉਹਦਾ ਫਰਕ ਬਹੁਤ ਆ। ਜਿਵੇਂ ਆਪਾਂ ਦੂਜੇ ਇੰਜਣ ਨੂੰ ਸਵੇਰੇ ਸਟਾਰਟ ਸਟੂਟ ਰੱਖਦੇ ਆ, ਉਹ ਨਹੀਂ ਰੱਖਣਾ ਇਹ। ਇਹਦਾ ਜਾਂ ਸੈਲਫ ਵੱਜ ਗਈ, ਏਅਰ ਪ੍ਰੈਸ਼ਰ ਚੱਕ ਲਿਆ, ਬਸ ਜਰੇ ਤੋਰੋ ਇਹਨੂੰ ਤਾਂ 1200 ਚੱਕਰ ਇਹਦੇ ਕਰੋ। ਬਾਕੀ ਹੋਰ ਵੀ ਤਾਂ ਉੱਥੇ ਲੈ ਕੇ ਜਾਊਂਗਾ ਤੁਹਾਨੂੰ, ਤੁਹਾਡੀ ਕਲਾਸ ਲਵਾ ਕੇ ਲਿਆਉਂਗਾ ਉੱਥੇ ਲੇਲੈਂਡ 'ਚ। ਉਹਨਾਂ ਤੇ ਆਪਾਂ ਜਾਣਕਾਰੀ ਲਿਆਵਾਂਗੇ ਮਾੜੀ ਮੋਟੀ ਹੋਰ।
ਐਂ ਤਾਂ ਮੈਂ ਚਲਾਈ ਆ BX4।
ਚਲਾਈ ਆ?
ਸਵਰਾਜ ਵਾਲਿਆਂ ਦੀ।
ਕਿੱਥੇ?
ਆਪਾਂ ਮਾਲ।
ਉਹਨਾਂ ਦਾ ਤਾਂ ਆਪ ਦਾ ਹੈ, ਮਹਿੰਦਰਾ ਦਾ ਇੰਜਣ ਆ ਉਹ।
ਪਰ ਹੈ ਤਾਂ BX4 ਹੀ।
ਯੂਰੀਆ ਪੈਂਦਾ ਤਾਂ?
ਹਾਂ।
ਅੱਛਾ, ਚੱਲ। ਨਹੀਂ, ਐ ਫੇਰ ਵੀ ਪਤਾ ਲੱਗ ਜਾਂਦਾ।
ਨਹੀਂ, ਪਰ ਉਹਨੂੰ ਵੱਧ ਕਰਤਾਰ ਦੇ ਉੱਤੇ ਉਹਨੇ ਰੱਖਿਆ ਹੋਇਆ, ਆਪਾਂ ਸਵਰਾਜ
ਹਾਂ, ਬਾਕੀ ਐ ਵੀ ਇਹਦੇ ਗੇਅਰ ਵੀ ਪੰਜ ਆ।
ਹਾਂ।
ਇਹ ਚਾਰ ਗੇਅਰ ਹੀ ਨਹੀਂ ਹੈਗੀ, ਪੰਜ ਚ ਆ ਇਹ। ਮੱਛੀ ਦਾ ਖਾਣਾ ਕਹਿੰਦਾ ਨਵੇਂ ਮਾਡਲ ਤਾਂ ਪੰਜ ਚ ਆਉਣੀ ਆ ਹੁਣ, ਇਹ ਚਲਾਈ ਹੋਈ ਲੱਗਦੀ ਆ ਮੈਨੂੰ ਪੰਜ।
ਚਲਾਈ ਹੋਈ ਹੈ।
ਹੈਂ?
ਹਾਂਜੀ, ਚਲਾਈ ਹੋਈ।
ਕਿੰਨੇ ਟਾਇਰ ਹੁੰਦੇ ਮਸ਼ੀਨ ਦੇ?
ਮਸ਼ੀਨ ਦੇ ਹੀ ਚਾਰ ਟਾਇਰ।
ਛੇ ਹੁੰਦੇ ਆ, ਟਰਾਲੇ ਦੇ ਕਿੱਥੇ ਗਏ? ਨਹੀਂ, ਬੰਦਾ ਠੀਕ ਆ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
ਹੈਂ?
ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਕਿਆ ਕਰਿਓ?
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਉਹ ਕਹੀਂ।
ਬਹੁਤ ਧੰਨਵਾਦ।
ਹੋਰ ਕਹੀਂ ਜਿਹੜਾ ਹੋਰ ਕਹਿੰਦਾ ਇੱਕ।
ਲਾਈਕ ਸਬਸਕ੍ਰਾਈਬ।
ਲਾਈਕ ਸਬਸਕ੍ਰਾਈਬ ਬਾਈ ਜ਼ਰੂਰ ਕਰਿਓ ਨਾ ਬਾਈ ਦੀ, ਜ਼ਰੂਰ ਸੁਣਿਓ। Thank you ਜੀ।